ਪਿੰਡ ਚੋਟੀਆਂ ਵਿਖੇ ਮੌਜੂਦ ਹਾਂ, ਸੱਥ ਦੇ ਵਿੱਚ ਮੌਜੂਦ ਹਾਂ, ਬਜ਼ੁਰਗ ਬੈਠੇ ਨੇ, ਨੌਜਵਾਨ ਵੀ ਬੈਠੇ ਨੇ, ਗੱਲਾਂ ਬਾਤਾਂ ਕਰਾਂਗੇ। ਮਨਾਂ ਅੰਦਰ ਲੋਕਾਂ ਦੇ ਕੀ ਚੱਲ ਰਿਹਾ। ਗਿੱਦੜਬਾਹਾ ਹਲਕੇ ਦੇ ਵਿੱਚ ਜਿਮਨੀ ਚੋਣ ਹੋਣੀ ਆ, ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਚੱਲ ਰਿਹਾ, ਗੱਲਬਾਤ ਕਰਦੇ ਹਾਂ। ਬਜ਼ੁਰਗ ਸਾਡੇ ਨਾਲ ਮੌਜੂਦ ਆ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਆ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਵਧੀਆ ਜੀ, ਤੁਸੀਂ ਸੁਣਾਓ?
ਕਿਵੇਂ ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ।
ਘਰ ਪਰਿਵਾਰ ਠੀਕ ਹੈ ਫਿਰ ਆਪਣਾ?
ਠੀਕ ਹੈ ਜੀ, ਵਧੀਆ ਸਾਰੇ।
ਫਿਰ ਇੱਥੇ ਬੈਠਦੇ ਹੋ ਆ ਕੇ ਜੀ?
ਹਾਂ, ਇੱਥੇ ਫਿਰ ਦੁਪਹਿਰਾ ਕੱਢ ਲਈਦਾ।
ਬੋਹੜਾਂ ਦੇ ਛਾਂ ਥੱਲੇ ਆਨੰਦ।
ਹਾਂ ਹਾਂ, ਚਾਹ ਪੀ ਕੇ ਆ ਜਾਈਦਾ ਇੱਥੇ। ਦੁਪਹਿਰੇ ਫੇਰ ਚਾਹ ਪੀਣ ਜਾ ਵੜਾਂਗੇ।
ਕਿਵੇਂ ਰੌਣਕ ਕਿਉਂ ਘਟਦੀ ਨਜ਼ਰ ਆ ਰਹੀ ਹੈ ਸੱਥਾਂ ਦੇ ਵਿੱਚ, ਘੱਟ ਕਿਉਂ ਆ?
ਰੌਣਕ ਮੁੰਡੇ ਆਪੋ ਆਪਣੇ ਕੰਮਾਂ ਤੇ ਲੱਗ ਗਏ, ਕੁਛ ਬਾਹਰ ਜਾ ਵੜੇ। ਹੁਣ ਇਹ ਸਾਡੇ ਵਰਗੇ ਬੈਠੇ ਇੱਥੇ ਇਕੱਲੇ।
ਪਹਿਲਾਂ ਵੀ ਕੰਮਾਂ ਤੇ ਲੱਗਦੇ ਸੀ, ਮੰਨ ਲਓ ਕਿ ਪੀੜ੍ਹੀ ਦਰ ਪੀੜ੍ਹੀ ਕੰਮ ਕਰਦੇ ਹੀ ਸੀ, ਪਰ ਸੱਥਾਂ ਦੇ ਵਿੱਚ ਜਿਹੜੀ ਰੌਣਕ ਉਹ ਘੱਟ ਨਹੀਂ ਹੁੰਦੀ ਸੀ, ਹੁਣ ਕਿਉਂ ਘੱਟ ਆ ਇਹਦਾ?
ਉਦੋਂ ਬੁੜੇ ਜ਼ਿਆਦੇ ਹੁੰਦੇ ਸੀ, ਪੰਜ ਪੰਜ ਚਾਰ ਚਾਰ ਭਰਾ ਹੁੰਦੇ ਸੀ, ਹੁਣ ਇੱਕ ਇੱਕ ਬੱਚਾ ਹਰੇਕ ਦੇ, ਤਾਂ ਘਟ ਗਈ ਹੈ।
ਠੀਕ ਹੈ।
ਹਾਂਜੀ।
ਇੱਕ ਕਿਹਾ ਜਾਂਦਾ ਸੀ ਕਿ ਬੱਚੇ ਆ ਜਿਹੜੇ ਉਹ ਜ਼ਿਆਦਾ ਹੋਣ, ਹੈ ਨਾ, ਇਹ ਪਹਿਲਾਂ ਇਹ ਗੱਲ ਕਹੀ ਜਾਂਦੀ ਸੀ, ਪਰ ਹੁਣ ਇੱਕ ਇੱਕ ਬੱਚਾ ਹੀ, ਕੀ ਕਾਰਨ ਹੈ ਇਹਨਾਂ ਦਾ?
ਹੁਣ ਇੱਕ ਇੱਕ ਹੀ ਕਰਦੇ, ਅੱਲਾ ਆਂਦਾ ਜ਼ਮੀਨ ਥੋੜੀਆਂ ਰਹਿ ਗਈਆਂ ਜ਼ਮੀਨਾਂ।
ਜ਼ਮੀਨਾਂ ਥੋੜੀਆਂ ਦਾ ਕਾਰਨ ਹੈ।
ਹਾਂ ਹਾਂ।
ਠੀਕ ਹੈ।
ਫਿਰ ਪਾਲ ਪੋਸ਼ਣ, ਪੜ੍ਹਾਈ ਲਿਖਾਈ ਬਹੁਤ ਮਹਿੰਗੀ ਹੈ। ਹੁਣ ਪ੍ਰਾਈਵੇਟ ਸਕੂਲਾਂ 'ਚ ਬਹੁਤ ਜ਼ਿਆਦਾ ਖਰਚੇ ਹੁੰਦੇ ਨੇ।
ਇੱਕ ਪੰਚਾਇਤੀ ਚੋਣਾਂ ਕਰਵਾਉਣ ਜਾ ਰਹੀ ਹੈ ਪੰਜਾਬ ਸਰਕਾਰ।
ਹਾਂਜੀ।
ਇੱਕ ਸਰਬਸੰਮਤੀ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਫੈਸਲਾ ਲਿਆ ਕਿ 5 ਲੱਖ ਰੁਪਇਆ ਦਿੱਤਾ ਜਾਊਗਾ ਜੇਕਰ ਸਰਬਸੰਮਤੀ ਨਾਲ ਪਿੰਡ ਦੇ ਵਿੱਚ ਸਰਪੰਚ ਚੁਣਿਆ ਜਾਂਦਾ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਵਧੀਆ ਜੀ, ਬਹੁਤ ਵਧੀਆ। ਨਾਲ 5 ਲੱਖ ਗ੍ਰਾਂਟ ਆ ਜੂ, ਇੱਕ ਸਟੇਡੀਅਮ ਬਣਾਉਣ ਨੂੰ ਕਿਹਾ ਉਹਨਾਂ ਨੇ। ਵਧੀਆ ਪ੍ਰੋਗਰਾਮ ਬਣ ਜੂਗਾ।
ਬਹੁਤ ਵਧੀਆ ਹੋਣੀ ਚਾਹੀਦੀ ਹੈ ਸਰਬਸੰਮਤੀ।
ਬਹੁਤ ਵਧੀਆ, ਹਾਂ ਜਾਂ ਹੋਣੀ ਚਾਹੀਦੀ ਹੈ ਜੀ। ਸਾਡੇ ਪਿੰਡ ਤਾਂ ਹੋ ਹੀ ਜਾਂਦੇ, ਦੋ ਵਾਰੀ ਤਾਂ ਹੋ ਹੀ ਗਈ।
ਐਦੋਂ ਪਹਿਲਾਂ ਬਣਿਆ ਸਰਪੰਚ ਸਰਬਸੰਮਤੀ?
ਹਾਂ ਹਾਂ, ਪਹਿਲਾਂ ਬਣਿਆ ਇੱਥੋਂ।
ਚੰਗਾ ਵਿਕਾਸ ਹੋਇਆ?
ਬਹੁਤ ਵਧੀਆ।
ਸਰਪੰਚ ਸੁਣ ਲੈਂਦਾ ਸੀ ਗੱਲਬਾਤ?
ਜਮਾਂ ਹਰੇਕ ਦੀ ਸੁਣਦਾ ਜੀ, ਵਧੀਆ ਜੀ।
ਨਾਲੇ ਕਹਿ ਦਿੰਦੇ ਆ ਕਿ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੁੰਦਾ ਜਿਹੜਾ, ਉਹਨੂੰ ਸਭ ਦੀ ਝੇਪ ਹੋ ਜਾਂਦੀ ਆ।
ਨਹੀਂ ਨਹੀਂ, ਝੇਪ ਝੂਪ ਨਹੀਂ, ਕੰਮ ਵਧੀਆ ਕਰੇ ਉਹਨੇ ਸਾਰੇ।
ਸੱਚੀ ਗੱਲ ਨਹੀਂ ਕਹਿੰਦਾ, ਕਹਿੰਦੇ ਸਰਬਸੰਮਤੀ ਨਾਲ ਬਣਾਇਆ ਸੀ।
ਨਹੀਂ ਨਹੀਂ, ਕਹਿੰਦਾ ਸੱਚੀ ਗੱਲ ਕਹਿੰਦਾ, ਬਹੁਤ ਵਧੀਆ ਕਰੇ।
ਜਿਹਦੇ 'ਚ ਗਲਤੀ ਹੈ ਉਹਨੂੰ ਗਲਤ ਕਹਿ ਦਿੰਦੇ ਆ।
ਉਹਨੂੰ ਗਲਤੀ ਕਹਿੰਦਾ।
ਫਿਰ ਤਾਂ ਬਣਾਉਣਾ ਚਾਹੀਦਾ।
ਹਾਂਜੀ।
ਗਿੱਦੜਬਾਹਾ ਸੀਟ ਦੇ ਨੂੰ ਲੈ ਕੇ ਜਿਮਨੀ ਚੋਣ ਦੀ ਗੱਲ ਹੈ ਜੇਕਰ ਕੀਤੀ ਜਾਵੇ, ਡਿੰਪੀ ਢਿੱਲੋਂ ਦੀ ਗੱਲ ਹੋਵੇ, ਰਾਜੇ ਵੜਿੰਗ ਦੀ ਗੱਲ ਹੋਵੇ, ਸੁਖਬੀਰ ਸਿੰਘ ਬਾਦਲ ਦੀ ਹੋਵੇ, ਮਨਪ੍ਰੀਤ ਸਿੰਘ ਬਾਦਲ ਦੀ ਗੱਲ ਹੋਵੇ, ਕਿਹਨੂੰ ਦੇਖਦੇ ਹੋ ਤੁਸੀਂ ਇੱਥੇ ਜਿਮਨੀ ਚੋਣਾਂ ਦੇ ਵਿੱਚ?
ਹਾਂਜੀ। ਹਾਂਜੀ। ਜਿਵੇਂ ਤਾਂ ਉਹਨਾਂ ਦਾ ਕਾਂਗਰਸ ਦਾ ਤੇ ਇਹਦਾ ਹੀ ਹੋਊਗਾ, ਝਾੜੂ ਵਾਲਿਆਂ ਦਾ ਮੁਕਾਬਲਾ।
ਡਿੰਪੀ ਢਿੱਲੋਂ ਦਾ ਮੁਕਾਬਲਾ ਹੋਵੇਗਾ। ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ ਤਾਂ ਕਰਕੇ ਝਾੜੂ ਵਾਲਿਆਂ ਨਾਲ ਮੁਕਾਬਲਾ ਹੋਊਗਾ, ਜਾਂ ਡਿੰਪੀ ਢਿੱਲੋਂ ਨੂੰ ਲੋਕ ਖੁਦ ਚਾਹੁੰਦੇ ਆ?
ਨਹੀਂ, ਝਾੜੂ ਵਾਲੇ ਨੂੰ ਵੀ ਚਾਹੁੰਦੇ ਆ ਲੋਕ, ਕੰਮ ਠੀਕ ਕਰਿਆ ਉਹਨਾਂ ਨੇ। ਹੁਣ ਜਿਹੜੀ ਨੌਕਰੀਆਂ ਦਿੱਤੀਆਂ, ਕਿਸੇ ਤੋਂ ਪੈਸਾ ਧੇਲਾ ਨਹੀਂ ਲੱਗਿਆ। ਸਾਡੇ ਕੁੜੀ ਪਟਵਾਰੀ ਲੱਗੀ ਆ, ਇੱਕ ਦੋ ਮੁੰਡੇ ਮਾਸਟਰ ਲੱਗੇ ਆ, ਛੋਟੇ ਘਰਾਂ ਦੇ ਲੱਗੇ, ਵਧੀਆ ਲੱਗੇ, ਕਿਸੇ ਤੋਂ ਪੈਸਾ ਧੇਲਾ ਨਹੀਂ ਲੱਗਿਆ। ਹਾਂ।
ਕਹਿੰਦੇ ਅਕਾਲੀ ਦਲ ਨੇ ਰਾਜ ਕੀਤਾ, ਅਕਾਲੀ ਦਲ ਨੇ ਵੀ ਕੰਮ ਚੰਗੇ ਕੀਤੇ।
ਕੰਮ ਉਹਨਾਂ ਨੇ ਬਹੁਤ ਕਰੇ।
ਟੋਟਲੀ ਕਰਿਆ, ਬਿਜਲੀ ਪਾਣੀ ਦਾ ਸਾਰਾ ਕੁਝ ਉਹਨਾਂ ਨੇ ਕਰਿਆ।
ਅਕਾਲੀ ਦਲ ਦਾ ਮੁੱਢ ਹੀ ਕਹਿੰਦੇ ਇੱਥੋਂ ਵੱਜਿਆ ਸੀ ਗਿੱਦੜਬਾਹਾ ਹਲਕੇ।
ਇੱਥੋਂ ਹੀ ਵੱਜਿਆ ਜੀ, ਪ੍ਰਕਾਸ਼ ਸਿੰਘ ਬਾਦਲ ਇੱਥੋਂ ਹੀ ਜਿੱਤੇ ਸੀ ਪਹਿਲਾਂ।
ਕਿਵੇਂ ਅੱਜ ਜੇਕਰ ਸੁਖਬੀਰ ਸਿੰਘ ਬਾਦਲ ਖੜੇ ਹੁੰਦੇ ਆ ਜਿਮਨੀ ਚੋਣ ਦੇ ਵਿੱਚ, ਫਿਰ ਕਿਵੇਂ ਦੀ ਸਥਿਤੀ ਰਹੂਗੀ?
ਉਹ ਤਾਂ ਆਏ ਤੋਂ ਪਤਾ ਲੱਗਣਾ ਹੈ।
ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਲੋਕ ਚਾਹੁੰਦੇ ਆ, ਪਿਆਰ ਕਰਦੇ ਆ?
ਹੁਣ ਤਾਂ ਚਾਹੁੰਦੇ ਹੀ ਆ ਲੋਕ। ਹਾਂ।
ਫਿਰ ਮੁਕਾਬਲਾ ਹੋ ਸਕਦਾ?
ਮੁਕਾਬਲਾ ਹੋ ਸਕਦਾ।
ਇੱਕ ਗੱਲ ਹੋਰ ਵੀ ਕਹੀ ਜਾਂਦੀ ਹੈ, ਜਿਵੇਂ ਪਹਿਲਾਂ ਸਰਬਜੀਤ ਸਿੰਘ ਖਾਲਸਾ ਗਿੱਦੜਬਾਹਾ ਲੋਕ ਸਭਾ ਚੋਣ ਲੜਦੇ ਨੇ ਇੱਥੋਂ, ਫਰੀਦਕੋਟ ਤੋਂ ਲੜੇ ਸੀ, ਤਾਂ ਉਦੋਂ ਲੋਕਾਂ ਨੇ ਜਿਤਾਤਾ ਸੀ ਉਹਨਾਂ ਨੂੰ, ਪਰ ਹੁਣ ਗਿੱਦੜਬਾਹਾ
ਹੁਣ ਨਹੀਂ ਜਿਤਾਉਂਦੇ, ਹੁਣ ਨਹੀਂ ਵੋਟ ਪੈਂਦੀ ਉਹਨਾਂ ਨੂੰ।
ਜੀ, ਜੇਕਰ ਕੋਈ ਵੀ ਬੰਦਾ ਹੋਰ ਕੈਂਡੀਡੇਟ ਆਉਂਦਾ ਤਾਂ?
ਨਹੀਂ, ਕੋਈ ਆ ਜੀ ਭਾਵੇਂ, ਇੱਥੇ ਝਾੜੂ ਦਾ ਜਿਹੜਾ ਮੁਕਾਬਲਾ ਹੋਣਾ ਜੀ।
ਰਾਜੇ ਵੜਿੰਗ ਦਾ।
ਰਾਜੇ ਵੜਿੰਗ ਦਾ।
ਰਾਜੇ ਵੜਿੰਗ ਦੇ ਜੇਕਰ ਨਹੀਂ ਟਿਕਟ ਦਿੰਦੀ ਰਾਜੇ ਵੜਿੰਗ ਨੂੰ, ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਮਿਲਦੀ, ਜੇਕਰ ਕਾਂਗਰਸ ਟਿਕਟ ਨਹੀਂ ਦਿੰਦੇ, ਤਾਂ ਫਿਰ ਕਿਵੇਂ ਦਾ ਰਹੇਗਾ?
ਫਿਰ ਝਾੜੂ ਵਾਲਾ ਜ਼ਿਆਦਾ ਵੋਟਾਂ ਜਿੱਤ ਜੂਗਾ।
ਫਿਰ ਇੱਕੋ ਤਰਫਾ ਮੁਕਾਬਲਾ ਚੱਲੇਗਾ।
ਹਾਂ, ਫਿਰ ਵੱਧ ਤੇ ਜਿੱਤ ਜੂਗਾ। ਮੁਕਾਬਲਾ ਤੇ ਇਹਦੇ ਨਾਲ ਹੀ ਹੋਣਾ ਰਾਜੇ ਵੜਿੰਗ ਦਾ।
ਮਨਪ੍ਰੀਤ ਬਾਦਲ ਕਿਵੇਂ ਹੈ?
ਮਨ ਵੀ ਤਾਂ ਹੈ ਤਾਂ ਸੀ ਹਜੇ। ਪਰ ਥੋੜਾ ਵਿੱਚ ਰਹਿਣਾ, ਹੁਣ ਬਾਅਦ 10-15 ਸਾਲ ਬਾਹਰ ਲਾਇਆ ਉਹ। ਕੰਮ ਤਾਂ ਚੰਗੇ, ਕੰਮ ਚੰਗੇ ਕਰੇ ਪਹਿਲਾਂ ਉਹਨੇ।
ਪਹਿਲਾਂ ਠੀਕ ਰਿਹਾ ਕੰਮ ਪਰ ਕਹਿ ਰਹੇ ਕਿ ਮੇਰਾ ਪਿਆਰ ਹੈਗਾ ਲੋਕਾਂ ਦੇ ਨਾਲ।
ਹਾਂ, ਠੀਕ ਰਿਹਾ, ਵਧੀਆ। ਪਿਆਰ ਤਾਂ ਹੈਗਾ, ਮਿਲ ਕੇ ਗਿਆ, ਇੱਥੇ ਪਿੰਡਾਂ 'ਚ ਆਇਆ ਸੀ ਆਪਣੇ। ਪਰ ਹਜੇ ਹੌਲੀ ਹੌਲੀ ਵਧੂਗਾ ਨਾ ਕੰਮ।
ਮੀਟਿੰਗਾਂ ਕਰ ਰਹੇ ਆ?
ਮੀਟਿੰਗਾਂ ਕਰਦੇ ਆ।
ਆਮ ਆਦਮੀ ਪਾਰਟੀ ਦੇ ਹੋਰ ਕੋਈ ਚੰਗੇ ਕੰਮ?
ਆਮ ਆਦਮੀ ਬਿਜਲੀ ਵਾਧੂ ਆਉਂਦੀ ਹੈ, ਇੱਕ ਬਿਜਲੀ ਫ੍ਰੀ ਹੋ ਗਈ, ਮੋਟਰਾਂ ਤੇ ਲਾਈਟ ਵਾਧੂ ਆਉਂਦੀ ਹੈ। ਕਿਸੇ ਨੇ ਲੀਟਰ ਤੇਲ ਨਹੀਂ ਪਾਇਆ, ਬਹੁਤ ਦਿਨ ਰਾਤ ਚੱਲੀ ਜਾਂਦੀ ਲਾਈਟ। ਬਹੁਤ ਵਧੀਆ ਕੰਮ ਕਰਿਆ।
ਇੱਕ ਪਾਸੇ ਕਿਸਾਨ ਆਮ ਆਦਮੀ ਪਾਰਟੀ ਨੂੰ ਮਾੜਾ ਵੀ ਕਹਿ ਰਹੇ ਆ ਕਿ ਕਿਸਾਨਾਂ ਦੇ ਹਿੱਤ ਦੀ ਗੱਲ ਨਹੀਂ ਕੀਤੀ ਜਾਂਦੀ। ਕੇਂਦਰ ਦੇ ਨਾਲ ਜੇਕਰ ਗੱਲ ਹੋਵੇ, ਐਮਐਸਪੀ ਦੀ ਗੱਲ ਹੋਵੇ, ਤਾਂ ਅੱਜ ਕੇਂਦਰ ਦੇ ਉੱਪਰ ਆ ਜਿਹੜਾ ਸੁੱਟਿਆ ਗਿਆ ਕਿ ਭਾਈ ਕੇਂਦਰ ਸਰਕਾਰ ਨਹੀਂ ਐਮਐਸਪੀ ਦੇ ਰਹੀ। ਤਾਂ ਦੂਜੇ ਪਾਸੇ ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ, ਸੀਐਮ ਭਗਵੰਤ ਮਾਨ ਨੇ, ਉਦੋਂ ਚੁਟਕੀ ਮਾਰ ਕੇ ਅਨਮੋਲ ਗਗਨ ਮਾਨ ਕਿਹਾ ਕਰਦੀ ਸੀ ਕਿ ਅਸੀਂ ਐਮਐਸਪੀ ਦੇਵਾਂਗੇ।
ਐਂ ਤਾਂ ਸਾਰੇ ਕਹੀ ਜਾਂਦੇ ਹੁੰਦੇ ਆ, ਸਾਰੇ ਗੱਲਾਂ ਨਹੀਂ ਹੁੰਦੀਆਂ। ਹੁਣ ਕੋਈ ਸਰਕਾਰ ਬਣਦੀ, ਵਾਅਦੇ ਤਾਂ ਸਾਰੇ ਹੀ ਬਹੁਤ ਕਰ ਦਿੰਦੇ ਆ, ਪਰ ਸਾਰਿਆਂ ਦੇ ਨਹੀਂ ਉੱਪੜਦੇ।
ਪਰ ਕਿਸਾਨ ਕਹਿੰਦੇ ਇਕੱਲੀ ਬਿਜਲੀ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ।
ਨਹੀਂ, ਬਿਜਲੀ ਪਾਣੀ ਇਹ ਤਾਂ ਕਰੇ ਹੀ ਆ। ਇਹ ਕੱਸੀਆਂ ਕੁੱਸੀਆਂ ਦਾ ਪਾਣੀ ਵੱਧ ਕਰੀ ਜਾਂਦੇ।
ਗਿੱਦੜਬਾਹਾ ਨੂੰ ਮਾਲਵਾ ਨਹਿਰ ਵੀ ਦੇ ਰਹੇ ਆ ਜੀ।
ਹਾਂ, ਦੇ ਰਹੇ।
ਉਹਦਾ ਫਾਇਦਾ ਹੋਵੇਗਾ ਕਿਸਾਨਾਂ ਨੂੰ?
ਫਾਇਦਾ ਵਧੀਆ ਹੋਊਗਾ। ਪਾਣੀ ਸਾਡੇ ਗਿੱਦੜੇ ਮਲੋਟ ਤੱਕ ਹੀ ਲੱਗਣਾ ਹੈ। ਉਦੋਂ ਪਰੇ ਪਰਲੀ ਨਹਿਰ ਤੋਂ ਚੱਕ ਕੇ ਪਾਣੀ ਲਾਉਂਦੇ, ਹੁਣ ਉਰੇ ਲੱਗਣ ਲੱਗ ਜੂ ਪਾਣੀ।
ਪਰ ਗਿੱਦੜਬਾਹੇ ਦੇ ਕੁਝ ਪਿੰਡ ਇਹ ਵੀ ਕਹਿ ਰਹੇ ਨੇ ਕਿ ਮਾਲਵਾ ਨਹਿਰ ਦੀ ਸਾਨੂੰ ਲੋੜ ਨਹੀਂ ਭਾਈ।
ਉਹ ਤਾਂ ਸਾਨੂੰ ਜ਼ਿਮੀਂਦਾਰਾਂ ਨੂੰ, ਕਿਸਾਨ ਵਿੱਚ ਉਵੇਂ ਹੀ ਹੁੰਦੇ ਆ ਕਹਿਣ ਵਾਲੇ। ਪਾਣੀ ਤਾਂ ਚੰਗਾ ਹੀ ਹੈ, ਕਿਸੇ ਪਾਸੇ ਆ ਜੀ ਭਾਵੇਂ। ਉਧਰ ਪਾਣੀ ਵੱਧ ਲੱਗ ਜੂਦੇ, ਉਹ ਪਿਛਲਾ ਪਾਣੀ ਇੱਧਰ ਆ ਜੂਗਾ ਸਾਡੇ ਕੰਨੀ। ਕੋਈ ਚੀਜ਼ ਮਿਲੇ ਪਿੰਡ 'ਚ, ਕੋਈ ਚੀਜ਼ ਆ ਜੇ, ਆਪਾਂ ਨੂੰ ਸੌਖੀ ਹੁੰਦਾ ਵਾ।
ਜੀ। ਤੇ ਕਿ ਜੇਕਰ ਅਕਾਲੀ ਦਲ ਦੇ ਰਾਜ ਦੀ ਗੱਲ ਕਰੀਏ ਆਪਾਂ, ਉਦੋਂ ਕਿਹੋ ਜਿਹਾ ਰਾਜ ਰਿਹਾ ਤੇ ਕਿਵੇਂ ਦਾ ਰਾਜ ਸੀ, ਕਿਵੇਂ ਦਾ ਲੋਕ ਜਿਹੜਾ ਕਾਰਜਕਾਲ ਦੇ ਵਿੱਚ ਕੰਮਕਾਰ ਹੁੰਦੇ ਸੀ?
ਬਾਦਲ ਦਾ ਰਾਜ ਤਾਂ ਬਹੁਤ ਵਧੀਆ ਸੀ, ਪ੍ਰਕਾਸ਼ ਸਿੰਘ ਬਾਦਲ। ਬਹੁਤ ਵਧੀਆ ਮੁੱਖ ਮੰਤਰੀ ਸੀ ਉਹ। ਸਾਡੇ ਤਾਂ ਸਾਰਿਆਂ ਨੇ ਕੰਮ ਬਹੁਤ ਵਧੀਆ ਕਰੇ।
ਲੋਕ ਕੰਮਾਂ ਕਾਰਾਂ ਨੂੰ ਵੋਟ ਪਾਉਂਦੇ ਆ ਜਾਂ ਸਿਰਫ ਹਵਾ ਦੇਖ ਲੈਂਦੇ ਆ?
ਨਹੀਂ, ਕੰਮਾਂ ਨੂੰ ਹੀ ਪਾਉਂਦੇ ਸੀ ਵੋਟ ਤਾਂ। ਕੰਮ ਨੂੰ ਤਾਂ ਪਾਉਂਦੇ ਵੋਟ।
ਪਰ ਅਕਾਲੀ ਦਲ ਅੱਜ ਬੈਕਫੁੱਟ ਤੇ ਕਿਉਂ ਗਿਆ, ਕੀ ਕਾਰਨ ਮੰਨਦੇ ਹੋ?
ਉਹ ਕਾਰਨ ਹੁਣ ਉਧਰ ਬੇਅਦਬੀ ਦਾ ਮਤਲਬ ਹੋ ਗਿਆ ਤਾਂ ਪਿੱਛੇ ਹੋ ਗਏ।
ਪਰ ਅੱਜ ਜੇਕਰ ਸੁਖਬੀਰ ਸਿੰਘ ਬਾਦਲ ਆਉਂਦੇ ਨੇ ਫਿਰ ਦੁਬਾਰਾ, ਤਾਂ ਫਿਰ ਸੱਤਾ ਦੇ ਵਿੱਚ ਆ ਸਕਦੇ ਨੇ? ਹੁਣ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ, ਉਹ ਬਹਾਲ ਹੋ ਸਕਦੀ ਹੈ?
ਟਾਈਮ ਪਾ ਕੇ ਹੋ ਜੂਗੀ, ਹੋ ਤਾਂ ਜਾਊਗੀ। ਪਾਰਟੀ ਕੋਈ ਖਤਮ ਨਹੀਂ ਹੁੰਦੀ ਹੁੰਦੀ। ਟਾਈਮ ਪਾ ਕੇ ਹੋ ਜੂਗੀ।
ਟਾਈਮ ਪਾ ਕੇ ਹੋ ਸਕਦੀ ਹੈ।
ਹਾਂਜੀ।
ਯਾਨੀ ਕਿ ਹੁਣ ਜੇਕਰ ਗੱਲ ਗਿੱਦੜਬਾਹਾ ਦੀ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਔਰ ਰਾਜਾ ਵੜਿੰਗ ਦਾ ਮੈਚ ਹੈ।
ਹਾਂ, ਇੱਥੇ ਵੀ ਇਹਨਾਂ ਦਾ ਮੈਚ ਹੀ ਹੈ।
ਕਿਵੇਂ ਹੋ ਜੀ?
ਅਸੀਂ ਤਾਂ ਕਹਿੰਦੇ ਵੀ ਸਾਰੀ ਸਰਕਾਰ ਹੀ ਚੰਗੀ ਹੈ, ਕੋਈ ਨਹੀਂ ਮਾੜੀ। ਐਵੇਂ ਆਖੀ ਕੰਮ ਧੰਦੇ ਬਹੁਤ ਵਧੀਆ ਕਰੇ ਆ, ਕਿਸੇ ਸਰਕਾਰ ਨੂੰ ਨਹੀਂ ਦਿੰਦੇ ਅਸੀਂ। ਸਾਡੇ ਤਾਂ ਇੱਥੇ ਗਿੱਦੜਬਾਹੇ ਹਲਕੇ।
ਅਕਾਲੀ ਦਲ ਦਾ ਕਿਵੇਂ ਸੀ ਰਾਜ?
ਅਕਾਲੀ ਦਲ ਦਾ ਰਾਜ ਵੀ ਵਧੀਆ ਰਿਹਾ। ਬਹੁਤ ਵਧੀਆ।
ਕੀ ਕੀ ਸਹੂਲਤਾਂ ਦਿੱਤੀਆਂ ਅਕਾਲੀ ਦਲ ਨੇ?
ਸਾਰੀਆਂ ਬਿਜਲੀ ਦੀਆਂ ਸਹੂਲਤਾਂ, ਜਿਵੇਂ ਸਾਡੇ ਮੋਟਰਾਂ ਲੱਗੀਆਂ, ਸਾਰਾ ਕੁਝ ਹੋਇਆ, ਖਾਲ ਪਾਣੀ, ਜਿਵੇਂ ਪਾਣੀ ਕੱਸੀਆਂ ਕੱਢੀਆਂ, ਸਭ ਕੁਛ ਵਧੀਆ ਕਰਿਆ।
ਕਾਂਗਰਸ ਦਾ ਰਾਜਾ ਵੜਿੰਗ?
ਇਹ ਵੀ ਠੀਕ ਰਿਹਾ। ਵੋਟ ਅਸੀਂ ਰਾਜੇ ਵੜਿੰਗ ਨੂੰ ਪਾਉਣੇ ਆ। ਇਸ ਗੱਲ 'ਚ ਕੋਈ ਸ਼ੱਕ ਨਹੀਂ। ਸਾਡੇ ਘਰੇ ਆਉਂਦਾ ਜਾਂਦਾ ਵੀ ਹੈ। ਤੇ ਪਿੰਡ ਦੇ ਸਰਪੰਚ ਵੀ ਅਸੀਂ ਆ।
ਠੀਕ ਹੈ। ਹੁਣ ਮੌਜੂਦਾ ਸਰਪੰਚ ਹੋ?
ਸਰਬਸੰਮਤੀ ਨਾਲ ਇਹਨਾਂ ਨੇ ਬਣਾਇਆ ਸਾਰਿਆਂ ਨੇ।
ਤੁਹਾਨੂੰ ਬਣਾਇਆ ਸੀ?
ਨਹੀਂ, ਸਾਡਾ ਮੇਰਾ ਭਰਾ।
ਅੱਛਾ, ਬਣਾਇਆ ਸਰਬਸੰਮਤੀ ਨਾਲ।
ਸਭ ਸੰਮਤੀ।
ਕਿਵੇਂ ਕੰਮਕਾਰ ਹੋ ਜਾਂਦੇ?
ਬਹੁਤ ਵਧੀਆ, ਜਿਵੇਂ ਤੁਹਾਨੂੰ ਦੱਸਿਆ ਸਾਰਿਆਂ ਨੇ।
ਸੱਚੀ ਗੱਲ ਕਹਿ ਦਿੰਦੇ ਆ?
ਮੈਂ ਕਹਿੰਦਾ ਸੱਚੀ ਛੱਡ ਕੇ ਜਮਾਂ ਸਾਡੇ, ਜੇ ਅਸੀਂ ਆਪ ਗਲਤੀ ਕਰੀਏ ਨਾ, ਉਹਨੇ ਗਲਤੀ ਦੀ ਗਲਤੀ ਸਿਰ ਹੀ ਮੰਨਣੀ ਹੈ।
ਠੀਕ ਹੈ।
ਇਹ ਨਹੀਂ ਆਖਣਾ ਮੇਰਾ ਭਰਾ ਹੈ। ਨਾ, ਉਹ ਜਿਹਾ ਬੰਦਾ ਹੀ ਨਹੀਂ ਸੀ।
ਵਿਕਾਸ ਹੋ ਜਾਂਦਾ ਸਰਬਸੰਮਤੀ ਨਾਲ ਸਰਪੰਚ?
ਬਹੁਤ ਵਧੀਆ ਜਮਾਂ, ਜੋ ਬਾਹਲਾ ਵਧੀਆ ਹੋਇਆ ਪਿੰਡ ਦਾ ਸਾਰੇ ਦਾ। ਆਹ ਉਸੇ ਨੇ ਕੀਤਾ ਸਾਰਾ। ਆ ਇੱਥੋਂ ਲੈ ਕੇ ਆ ਜਮਾਂ ਅਸੀਂ ਨਾ ਜਾਂ ਇੱਥੇ ਸਾਡੇ ਇੱਟਾਂ ਪੱਟੀਆਂ ਵਾਲਾ ਥੜਾ ਬਣਿਆ ਹੁੰਦਾ ਸੀਗਾ।
ਠੀਕ ਹੈ।
ਇੱਥੇ ਇੱਟਾਂ ਪੱਟੀਆਂ ਵਾਲੇ ਥੜੇ ਦੇ ਉੱਤੇ ਅਸੀਂ ਬੈਠੇ ਹੁੰਦੇ ਸੀਗੇ। ਤੇ ਹੁਣ ਆਹ ਵਿਕਾਸ ਕਰਕੇ ਸਾਰਾ ਵਲ ਕੇ ਆਹ ਤਲਾਬ ਬਣਾ ਕੇ ਉਸੇ ਨੇ ਬਣਾਇਆ। ਤੇ ਆਹ ਪੱਕੀਆਂ ਗਲੀਆਂ ਤੇ ਹੋਰ ਸ਼ੈੱਡ ਸੁੱਡ ਸਾਰੇ ਬਣਾ ਕੇ ਤੇ ਵਧੀਆ।
ਇੰਨਾ ਫਿਰ ਫੰਡ ਇੰਨਾ ਫੰਡ ਕਿੱਥੋਂ ਆਇਆ?
ਉਹ ਪੱਖੇ ਲਾਤੇ। ਰਾਜਾ ਵੜਿੰਗ ਦਿੰਦਾ ਸੀ।
ਕਾਂਗਰਸ ਦਾ। ਕਿਵੇਂ ਲੋਕਾਂ ਦੇ ਨਾਲ ਪਿਆਰ ਹੈਗਾ ਰਾਜੇ ਵੜਿੰਗ ਦਾ?
ਬਹੁਤ ਜ਼ਿਆਦਾ। ਬਹੁਤ ਜ਼ਿਆਦਾ।
ਦੂਜੇ ਪਾਸੇ ਡਿੰਪੀ ਢਿੱਲੋਂ ਦਾ ਵੀ ਕਹਿੰਦੇ ਬਹੁਤ ਪਿਆਰ ਆ ਲੋਕਾਂ ਦੇ।
ਪਿਆਰ ਹੈ, ਪਿਆਰ ਹੈ, ਨਹੀਂ ਆਂਹਦੇ ਆਪਾਂ ਪਿਆਰ ਨਹੀਂ ਉਹਦਾ। ਪਿਆਰ ਆ ਜ਼ਰੂਰ।
ਵਿਚਰਦਾ ਲੋਕਾਂ ਦੇ ਵਿੱਚ ਕਹਿੰਦੇ ਬਹੁਤ।
ਨਹੀਂ, ਨਹੀਂ, ਆਉਂਦਾ ਜਾਂਦਾ ਬੰਦਾ, ਬੋਲਦਾ ਚੰਗਾ ਬੰਦਾ, ਐ ਨਹੀਂ ਆਪਾਂ ਆਖਦੇ। ਬਹੁਤ ਵਧੀਆ ਨਾਲ। ਹਾਂ, ਜਿਤਨਾ ਕਰਨਾ ਆਪਦੀ ਜਿਹੜੀ ਉਹ ਲੋਕਾਂ ਨਾਲ ਹੈ।
ਲੋਕ ਕਹਿੰਦੇ ਕਿ ਵੋਟਾਂ ਗਿਣਤੀ ਦੇ ਹਿਸਾਬ ਨਾਲ ਹੀ ਤਾਂ ਕਰਕੇ ਜਿਹੜੀ ਜਿੱਤ ਹਾਰ ਹੁੰਦੀ ਹੈ, ਇਹ ਨਹੀਂ ਕਿ ਹਜ਼ਾਰਾਂ ਦੇ ਹਿਸਾਬ ਨਾਲ।
ਹਜ਼ਾਰਾਂ ਦੇ, ਬਸ ਇੰਨੇ ਕੁ ਨਾਲ ਹੀ ਹੁੰਦੀ ਹੈ।
ਕਿਉਂਕਿ ਕਹਿੰਦੇ ਵੀ ਪਿਆਰ ਹੀ ਬਹੁਤ ਜ਼ਿਆਦਾ ਹੈ ਦੋਨਾਂ ਲੀਡਰਾਂ ਦਾ।
ਨਹੀਂ, ਦੋਨਾਂ ਲੀਡਰਾਂ ਦਾ ਪਿਆਰ ਚੰਗਾ ਹੈ, ਆਪਾਂ ਨਹੀਂ ਆਂਹਦੇ।
ਇਹ ਵੀ ਲੋਕ ਗੱਲ ਕਹਿੰਦੇ ਆ ਕਿ ਨਾ ਤਾਂ ਕਾਂਗਰਸ ਨੂੰ ਤੇ ਨਾ ਜਦੋਂ ਡਿੰਪੀ ਢਿੱਲੋਂ ਅਕਾਲੀ ਦਲ 'ਚ ਸੀ ਉਦੋਂ ਲੋਕ ਤੱਕੜੀ ਨੂੰ ਵੋਟ ਪਾਉਂਦੇ ਸੀ, ਡਿੰਪੀ ਢਿੱਲੋਂ ਨੂੰ ਤੇ ਰਾਜੇ ਵੜਿੰਗ ਨੂੰ ਵੋਟ ਪੈਂਦੀ ਸੀ।
ਇਹ ਜੀ ਤੁਹਾਨੂੰ ਮੈਂ ਦੱਸਦਾ, ਜਦੋਂ ਸੀਗਾ ਬਾਦਲ ਸਾਹਿਬ ਇੱਥੇ, ਬਾਦਲ ਸਾਹਿਬ ਦੀ ਜਦੋਂ ਹੁਣ ਵਿਚਾਰੇ ਹੈ ਨਹੀਂ ਗੇ, ਤੇ ਹੁਣ ਚੜ੍ਹਾਈ ਥੋੜ੍ਹੀ ਜਿਹੀ ਘੱਟ ਹੋ ਗਈ। ਬਾਦਲ ਸਾਹਿਬ ਨਾਲ ਬਹੁਤ ਵੱਡੀ ਕਾਂਗਰਸ ਦੀ ਨਾਲੋਂ ਚੜ੍ਹਾਈ ਤਗੜੀ ਸੀ ਜਦੋਂ ਉਹ ਆਪ ਸੀਗਾ। ਹੁਣ ਥੋੜ੍ਹੀ ਜਿਹੀ ਡਾਊਨ ਹੋ ਗਈ, ਬਸ ਆਹੀ ਹੈ।
1995 ਦਾ ਕਹਿੰਦੇ ਇਤਿਹਾਸ ਰਚਿਆ ਸੀ ਪਹਿਲੀ ਵਾਰ।
ਬਹੁਤ ਵਧੀਆ ਸੀ।
ਪਹਿਲੀ ਵਾਰ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਇੱਥੋਂ ਚੋਣ ਲੜੇ ਸੀ।
ਲੜੇ ਸੀ, ਹਾਂ, ਜਿੱਤ ਕੇ ਗਿਆ ਇੱਥੋਂ। ਸਾਡੇ ਬਿਜਲੀ ਆ ਸਾਰੀ ਉਸੇ ਨੇ ਭੇਜੀ, ਜਿਹੜੀ ਲਾਈਟ ਲੂਟ ਸਾਰੀ ਉਸੇ।
ਲੋਕ ਕੰਮਾਂ ਕਾਰਾਂ ਨੂੰ ਵੋਟ ਪਾ ਦਿੰਦੇ ਆ ਜਾਂ ਵੈਸੇ ਹੀ?
ਕੰਮਾਂ ਕਾਰਾਂ ਨੂੰ ਨਹੀਂ ਪਾਉਂਦੇ। ਬਸ ਕੰਮ ਕਾਰ ਨਹੀਂ, ਆਪ ਦਾ ਕੰਮ ਕਾਰ ਵੇਂਹਦਾ ਕੋਈ, ਨਹੀਂ ਪਾਉਂਦੇ। ਆਹ ਹੁਣ ਕੰਮ ਕਾਰ ਸਰਪੰਚ ਨੇ ਕਰਿਆ, ਰਾਜੇ ਵੜਿੰਗ ਨੇ ਕਰਿਆ, ਵੋਟ ਨਹੀਂ ਪੈਂਦੀ।
ਕਿਵੇਂ ਲੋਕ ਕਿਸ ਚੀਜ਼ ਨੂੰ ਵੋਟ ਪਾਉਂਦੇ ਆ?
ਉਹ ਬਸ ਇਹ ਆਪਦੀ ਮਰਜ਼ੀ ਨਾਲ ਜਾਂਦੇ ਆ।
ਸਮਾਂ ਦੇਖ ਲੈਂਦੇ ਆ।
ਸਮਾਂ ਵੇਖ ਕੇ ਵੀ ਜਿਵੇਂ ਹੁਣ ਝਾੜੂ 'ਚ ਸਮਾਂ ਵੱਧ ਆ ਤੇ ਉਧਰ ਵੱਧ ਹੋ ਜਾਣਗੇ। ਜੇ ਕਾਂਗਰਸ ਦੇ ਵਿੱਚ ਪਤਾ ਲੱਗਿਆ ਤਾਂ ਉਧਰ ਵੱਧ ਹੋ ਜਾਣਗੇ। ਗੱਲ ਤਾਂ ਬਸ ਇਸ ਤਰ੍ਹਾਂ ਦੀ ਆ।
ਇਦਾਂ ਦੇ ਲੋਕ ਆ।
ਬਸ ਇੰਨੀ ਗੱਲ ਮੈਂ ਕਹਿ ਤੀ ਤੈਨੂੰ ਬਸ।
ਲੋਕ ਕਹਿੰਦੇ ਮੌਕੇ ਦਾ ਕੰਮ ਜਿਹਾ ਭਾਲਦੇ ਆ ਵੀ ਅੱਜ ਸਾਡਾ ਕੰਮ ਹੋ ਗਿਆ।
ਆਈ ਨੂੰ ਨਹੀਂ ਕਹਿੰਦੇ ਵੀ ਜਿਹੜਾ ਕਰਿਆ ਹੋਇਆ ਹੋ ਗਿਆ, ਜਿਹੜਾ ਅਸੀਂ ਅੱਜ ਕਰੀਏ ਨਾ, ਉਹਨੂੰ ਕਹਿੰਦੇ ਆ ਵੀ ਸਾਡਾ ਅੱਜ ਹੋ ਜੇ।
ਠੀਕ ਹੈ। ਕੀ ਹਾਲ ਨੇ?
ਠੀਕ ਹੈ, ਵਧੀਆ ਜੀ।
ਕਿਵੇਂ ਹੋ, ਠੀਕ ਹੋ?
ਵਧੀਆ, ਵਧੀਆ ਜੀ।
ਫਿਰ ਇੱਥੇ ਬੈਠਦੇ ਹੋ, ਬਜ਼ੁਰਗਾਂ 'ਚ ਕਿਵੇਂ ਦੀ ਚਰਚਾ ਚੱਲਦੀ ਹੈ?
ਬਸ ਚੱਲੀ ਜਾਂਦੇ, ਵੋਟਾਂ ਵਾਟਾਂ ਦੀਆਂ ਗੱਲਾਂ, ਕਿਤੇ ਪੰਚਾਇਤੀ ਚੋਣਾਂ ਚੱਲ ਪੈਂਦੀ ਹੈ, ਕਿ ਜ਼ਿਮਨੀ ਚੋਣ ਚੱਲੀ ਜਾਂਦੀ ਹੈ, ਹੋਰ ਵੀ ਚੱਲੀ ਜਾਂਦੀ ਖੇਤੀਬਾੜੀ ਦੀਆਂ ਗੱਲਾਂ, ਸਾਰੀਆਂ ਗੱਲਾਂ ਹੀ ਚੱਲਦੀਆਂ।
ਪਹਿਲਾਂ ਤਾਂ ਖੇਤੀਬਾੜੀ ਦੱਸੋ ਕਿਵੇਂ, ਠੀਕ ਹੈ ਝੋਨੇ ਦੀ ਫਸਲ?
ਵਧੀਆ, ਠੀਕ ਹੈ, ਬਿਮਾਰੀ ਸ਼ਮਾਰੀ ਤੋਂ ਬਚਿਆ ਝੋਨਾ।
ਐਤਕੀਂ ਕਹਿੰਦੇ ਝੋਨਾ ਬਹੁਤ ਜ਼ਿਆਦਾ ਲੱਗ ਗਿਆ, ਸਰਕਾਰ ਤੋਂ ਕਹਿੰਦੇ ਸਾਂਭਣਾ ਨਹੀਂ ਹੈਗਾ ਝੋਨਾ।
ਨਹੀਂ, ਝੋਨਾ ਤਾਂ ਸਰਕਾਰ ਸਾਂਭ ਲੂਗੀ ਖੈਰ, ਝੋਨਾ ਤਾਂ ਠੀਕ ਹੈ, ਚੰਗਾ ਝਾੜ ਦੱਸ ਰਹੇ ਝੋਨੇ ਦਾ।
ਝੋਨੇ ਦਾ ਝਾੜ ਵਧੀਆ ਹੋ ਜਾਣਾ।
ਵਧੀਆ ਹੋ ਜਾਊਗਾ ਹੁਣ ਤੇ।
ਗੜੇਮਾਰੀ ਤੋਂ ਕਿਵੇਂ ਬਚਤ ਹੋਈ ਹੈ?
ਕਿਹੜਾ ਬਚਤ ਆ ਜੀ, ਗਾਂਹ ਵੇਖੋ ਕੀ ਬਣਨਾ।
ਤੇ ਜਿਮਨੀ ਚੋਣ ਦੀ ਚਰਚਾ ਕੀ ਚੱਲਦੀ ਹੈ ਫਿਰ?
ਬਸ ਚਰਚਾ ਚੱਲੀ ਜਾਂਦੇ, ਵਿਹਲੇ ਲੋਕ ਗੱਲਾਂ ਕਰੀ ਜਾਂਦੇ ਆ ਆਪੋ ਆਪਣੀਆਂ, ਜਿਵੇਂ ਕਿਸੇ ਦਾ ਕੋਈ ਮਨ ਹੈਗਾ, ਮੰਨ ਲਓ ਬੋਲੀ ਜਾਂਦੇ ਬੰਦੇ।
1995 ਦਾ ਇਤਿਹਾਸ ਰਚਿਆ ਗਿਆ ਸੀ ਇੱਥੇ, ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਨੇ ਮੁੱਢ ਬੰਨ੍ਹਿਆ ਸੀ ਅਕਾਲੀ ਦਲ ਦਾ। ਮੁੱਖ ਮੰਤਰੀ ਬਣਦੇ ਨੇ, ਦੌੜ ਦੀ ਇੱਥੋਂ ਸ਼ੁਰੂ ਹੁੰਦੀ ਹੈ। ਕਿਵੇਂ ਲੱਗਦਾ ਤੁਹਾਨੂੰ, ਰਾਜਾ ਵੜਿੰਗ ਮੁੱਖ ਮੰਤਰੀ ਬਣੇਗਾ?
ਮੁੱਖ ਮੰਤਰੀ ਬਾਰੇ ਤਾਂ ਨਹੀਂ ਆਪਾਂ ਦੱਸ ਸਕਦੇ ਵੀ ਗਾਂਹ ਹਾਈ ਕਮਾਂਡ ਦਾ ਫੈਸਲਾ ਵੀ ਕਿਹਨੂੰ ਮੁੱਖ ਮੰਤਰੀ ਬਣਾਉਣਗੇ ਉਹ। ਆਪਾਂ ਕਹਿ ਦਈਏ ਫਲਾਣਾ ਬਣੂਗਾ ਮੁੱਖ ਮੰਤਰੀ। ਹਾਂ।
ਤਕਦੀਰ ਲੱਗਦੀ ਹੈ ਤੁਹਾਨੂੰ ਰਾਜਾ ਵੜਿੰਗ ਦੀ?
ਤਕਦੀਰ ਤਾਂ ਵੀ ਮੌਕੇ ਤੇ ਪਤਾ ਲੱਗਦਾ ਇਹ ਗੱਲਾਂ ਦਾ ਤਾਂ। ਉਦੋਂ ਆਪਾਂ ਆਖੀ ਗਏ ਰੰਧਾਵਾ ਮੁੱਖ ਮੰਤਰੀ ਬਣਦਾ ਤੇ 5 ਮਿੰਟਾਂ 'ਚ ਚੰਨੀ ਬਣ ਕੇ ਆ ਗਿਆ ਸੀ। ਇਹ ਨਹੀਂ ਪਤਾ ਲੱਗਦਾ ਕੀ ਹੋਣਾ।
ਮੈਚ ਕਿਹਦਾ ਫਸ ਸਕਦਾ ਇੱਥੇ?
ਮੈਚ ਇੱਥੇ ਫਸੂ ਤਿੰਨ ਬੰਦਿਆਂ ਦਾ ਜੀ। ਮਨਪ੍ਰੀਤ ਦਾ, ਡਿੰਪੀ ਢਿੱਲੋਂ ਦਾ ਤੇ ਰਾਜੇ ਵੜਿੰਗ ਦਾ।
ਮਨਪ੍ਰੀਤ ਬਾਦਲ ਤਾਂ ਕਹਿੰਦੇ ਬੀਜੇਪੀ 'ਚ ਚਲੇ ਗਏ ਆ, ਲੋਕਾਂ ਨੇ ਵੋਟਾਂ ਹੀ ਨਹੀਂ ਪਾਉਣੀਆਂ ਕਹਿੰਦੇ।
ਨਹੀਂ, ਉਹ ਪਾਉਣਗੇ ਲੋਕ ਵੋਟਾਂ, ਪਾਉਂਦੇ ਕਿਉਂ ਨਹੀਂ? ਮੈਂ ਖੁਦ ਆਪ ਪਾ ਰਿਹਾ ਵੋਟ ਮਨਪ੍ਰੀਤ ਬਾਦਲ ਨੂੰ।
ਮਨਪ੍ਰੀਤ ਸਿੰਘ ਬਾਦਲ ਨੂੰ ਪਾ ਰਹੇ ਹੋ ਜਾਂ ਬੀਜੇਪੀ ਦੇ ਲੋਗੋ ਨੂੰ ਲੋਕ ਵੋਟਾਂ ਪਾ ਦੇਣਗੇ?
ਮੈਂ ਮਨਪ੍ਰੀਤ ਬਾਦਲ ਨੂੰ ਵੋਟ ਪਾ ਰਿਹਾ, ਬੀਜੇਪੀ ਨੂੰ ਲੋਕ ਵੋਟਾਂ ਪਾਉਣਗੇ, ਉਹ ਵੀ ਬੰਦੇ ਹੈਗੇ ਆ ਵਿੱਚ ਹੋਰ ਬਹੁਤ ਬੀਜੇਪੀ ਨੂੰ ਵੋਟਾਂ ਪਾਉਣ ਵਾਲੇ।
ਵੀ ਮਨਪ੍ਰੀਤ ਸਿੰਘ ਬਾਦਲ ਦਾ ਕਿਵੇਂ ਆ ਲੋਕਾਂ ਦੇ ਨਾਲ ਮੋਹ ਪਿਆਰ?
ਪਹਿਲਾਂ ਚਾਰ ਵਾਰੀ ਐਮਐਲਏ ਰਹੇ ਜੀ ਪਹਿਲਾਂ ਉਹ। ਚੰਗੇ ਕੰਮ ਕਰ ਗਏ ਸੀਗੇ ਵਧੀਆ। ਤੇ ਕੁਛ 10 ਸਾਲ ਨਹੀਂ ਆਏ ਹਲਕੇ 'ਚ, 10-12 ਸਾਲ। ਘੱਟ ਆਉਣ ਨਾਲ ਮੈਂ ਥੋੜ੍ਹਾ ਜਿਹਾ ਪੈਂਦਾ ਫਰਕ। ਹੁਣ ਜਿਵੇਂ ਆਉਣ ਲੱਗ ਪਏ ਪਿੰਡਾਂ 'ਚ, ਹੁਣ ਲੋਕ ਉਹਨਾਂ ਨਾਲ ਜੁੜੀ ਜਾਂਦੇ ਆ ਜੀ।
ਇਹ ਗੱਲ ਮਨਪ੍ਰੀਤ ਸਿੰਘ ਬਾਦਲ ਵੀ ਕਹਿੰਦੇ ਆ ਕਿ ਲੋਕਾਂ ਦੇ ਨਾਲ ਮੇਰਾ ਪਿਆਰ ਬਹੁਤ ਹੈ।
ਹਾਂ, ਪਿਆਰ ਬਹੁਤ ਹੈ ਉਹਨਾਂ ਦਾ ਲੋਕਾਂ ਨਾਲ। ਜਿੱਥੇ ਜਾਂਦੇ ਆ ਵਧੀਆ ਲੋਕ ਸਤਿਕਾਰ ਕਰਦੇ ਆ ਉਹਨਾਂ ਦਾ, ਚਾਹ ਪਾਣੀ ਪਿਆਉਂਦੇ ਆ, ਸਾਰਾ ਕੁਝ ਵਧੀਆ ਉਹਨਾਂ ਦਾ।
ਗਿੱਦੜਬਾਹਾ ਹਲਕੇ ਦੇ ਵਿੱਚ ਇਹਨਾਂ ਚਾਰੋਂ ਲੀਡਰਾਂ ਦੀ ਗੱਲ ਕੀਤੀ ਜਾਵੇ, ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ, ਜੇਕਰ ਗੱਲ ਮਨਪ੍ਰੀਤ ਸਿੰਘ ਬਾਦਲ ਦੀ ਹੋਵੇ ਤਾਂ ਰਾਜਾ ਵੜਿੰਗ ਦੀ ਹੋਵੇ, ਅੰਮ੍ਰਿਤਾ ਵੜਿੰਗ ਦੀ ਹੋਵੇ, ਤਾਂ ਜੇਕਰ ਗੱਲ ਡਿੰਪੀ ਢਿੱਲੋਂ ਦੀ ਹੋਵੇ, ਤੇ ਕਹਿੰਦੇ ਲੋਕਾਂ ਦੇ ਵਿੱਚ ਵਿਚਰਦੇ ਬਹੁਤ ਹੈ।
ਸਾਰੇ ਵਿਚਰਦੇ ਲੋਕਾਂ 'ਚ ਵਾਧੂ। ਸਾਰੇ ਆਉਂਦੇ ਜਾਂਦੇ ਆ ਆਪਦੇ ਵਰਕਰਾਂ ਕੋਲੇ, ਸਪੋਰਟ ਕਰਦੇ ਆ ਆਪਦੀ ਪਾਰਟੀ ਦੀ। ਸਾਰੇ ਠੀਕ ਹੈ, ਵਧੀਆ।
ਲੋਕ ਕਹਿੰਦੇ ਗਿੱਦੜਬਾਹਾ ਹਲਕੇ ਦੇ ਪਾਰਟੀਆਂ ਨੂੰ ਵੋਟ ਨਹੀਂ ਪਾਉਂਦੇ, ਕੋਈ ਵੀ ਪਾਰਟੀ ਦਾ ਸਿੰਬਲ ਹੋਵੇ ਉਸ ਨੂੰ ਨਹੀਂ। ਕਹਿੰਦੇ ਇਹਨਾਂ ਲੋਕ ਚਾਰੋਂ ਕੈਂਡੀਡੇਟਾਂ ਨੂੰ ਵੋਟ ਪਾਉਂਦੇ ਆ, ਲੋਕ ਇਹਨਾਂ ਨੂੰ ਵਿਚਰਨ ਦੇ ਨਾਮ ਤੇ ਜਾਣਦੇ ਆ, ਲੋਕਾਂ ਦੇ ਵਿੱਚ ਆਉਂਦੇ ਆ, ਇਸ ਕਰਕੇ ਜਾਣਦੇ ਆ।
ਹਾਂ ਜੀ, ਲੋਕਾਂ ਦੇ ਵਿੱਚ ਆਉਂਦੇ ਆ, ਕੁਛ ਇਹਨਾਂ ਨੂੰ ਆਪਦੇ ਨਾਂ ਤੇ ਵੀ ਵੋਟਾਂ ਮਿਲਦੀਆਂ ਨਾ, ਇਕੱਲੀ ਪਾਰਟੀ ਦੇ ਨਾਲ ਨਹੀਂ।
ਹਾਂ, ਪਾਰਟੀ ਤੋਂ ਬਿਨਾਂ ਲੋਕ ਪਾਉਂਦੇ ਆ ਵੋਟਾਂ।
ਬਿਨਾਂ ਵੀ ਲੋਕ ਪਾਰਟੀ ਤੋਂ ਬਿਨਾਂ ਲੋਕ ਬਹੁਤ ਇਹਨਾਂ ਨਾਲ।
ਲੋਕ ਇੱਥੋਂ ਤੱਕ ਕਹਿੰਦੇ, ਅਸੀਂ ਕਵਰਿੰਗ ਕਰਨ ਵਾਸਤੇ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਕਹਿੰਦੇ ਕਿ ਜੇਕਰ ਡਿੰਪੀ ਢਿੱਲੋਂ ਦੀ ਗੱਲ ਕੀਤੀ ਜਾਵੇ, ਡਿੰਪੀ ਢਿੱਲੋਂ ਨੂੰ ਇਸ ਵਾਰ ਲੋਕਾਂ ਨੇ ਵੈਸੇ ਹੀ ਜਿਤਾ ਦੇਣਾ ਸੀ, ਜੇਕਰ ਚਾਹੇ ਆਜ਼ਾਦ ਵੀ ਖੜੇ ਹੋ ਜਾਂਦੇ ਤਾਂ ਵੀ ਜਿਤਾ ਦੇਣਾ ਸੀ।
ਨਹੀਂ, ਆਜ਼ਾਦ ਨਾਲ ਦਾ ਫਰਕ ਪੈ ਜਾਂਦਾ ਫਿਰ ਪਾਰਟੀ ਦੇ।
ਕਹਿੰਦੇ ਕਿ ਡਿੰਪੀ ਢਿੱਲੋਂ ਨੂੰ ਲੋਕ ਬਿਨਾਂ ਪਾਰਟੀ ਤੋਂ ਜਾਣਦੇ ਆ, ਲੋਕ ਹਰ ਇੱਕ ਜੇਕਰ ਰਾਜੇ ਵੜਿੰਗ
ਨਹੀਂ, ਜਾਣਦੇ ਤਾਂ ਪਾਰਟੀ ਤੋਂ ਬਿਨਾਂ ਹੈਗੇ ਆ, ਫਿਰ ਵੀ ਆਜ਼ਾਦ ਬੰਦੇ ਨੂੰ ਜਿੱਤਣਾ ਸਰਕਾਰ ਦੇ ਮੌਕੇ ਦੀ ਸਰਕਾਰ ਨਾਲ ਔਖਾ ਬਹੁਤ ਹੁੰਦਾ ਆਜ਼ਾਦ ਬੰਦੇ ਨੂੰ।
ਮੌਕੇ ਦੀ ਸਰਕਾਰ ਕਹਿੰਦੇ ਆਮ ਆਦਮੀ ਪਾਰਟੀ ਕੋਲ ਤਾਂ ਕੈਂਡੀਡੇਟ ਹੀ ਹੈ ਨਹੀਂ ਸੀ। ਡਿੰਪੀ ਢਿੱਲੋਂ ਨੂੰ ਰਾਜੇ ਵੜਿੰਗ ਨੂੰ ਟੱਕਰ ਦੇਣ ਦੇ ਲਈ ਡਿੰਪੀ ਢਿੱਲੋਂ ਨੂੰ ਲਿਆਂਦਾ ਗਿਆ ਆਮ ਆਦਮੀ ਪਾਰਟੀ।
ਨਹੀਂ, ਉਹ ਤਾਂ ਉਹਨਾਂ ਨੇ ਪਾਰਟੀ ਦਾ ਵੇਖਣਾ, ਉਹਨਾਂ ਨੇ ਆਪ ਵਾਲਿਆਂ ਦੇ ਸਾਨੂੰ ਕਿਹੜਾ ਉਮੀਦਵਾਰ ਚੰਗਾ ਲੱਗਦਾ, ਕਿਹਨੂੰ ਅਸੀਂ ਟਿਕਟ ਦੇਣੀ ਹੈ। ਹਜੇ ਕਿਹੜਾ ਉਹਨਾਂ ਟਿਕਟ ਅਨਾਉਂਸ ਕਰਤੀ ਮੰਨ ਲਾ। ਉਹਦਾ ਆਪਦਾ ਵੇਖਣਾ ਵਿਚਾਰ ਉਹਨਾਂ ਨੇ, ਝਾੜੂ ਵਾਲਿਆਂ ਨੇ ਕੀ ਕਰਨਾ ਸੀ ਆਹ ਚੱਕਰ।
ਤੁਹਾਨੂੰ ਕੀ ਲੱਗਦਾ, ਡਿੰਪੀ ਢਿੱਲੋਂ, ਰਾਜਾ ਵੜਿੰਗ, ਮਨਪ੍ਰੀਤ ਸਿੰਘ ਬਾਦਲ, ਕਿੰਨਾ ਤਿੰਨਾਂ ਚੋਂ?
ਤਿੰਨਾਂ ਦਾ ਮੁਕਾਬਲਾ ਹੈਗਾ ਜੀ।
ਮੁਕਾਬਲਾ ਜੇਕਰ ਸੁਖਬੀਰ ਸਿੰਘ ਬਾਦਲ ਆਉਂਦੇ ਆ?
ਉਹ ਵੀ ਮੁਕਾਬਲਾ ਕਰ ਸਕਦੇ ਆ ਜੀ।
ਸੁਖਬੀਰ ਸਿੰਘ ਬਾਦਲ ਟੱਕਰ ਦੇ ਸਕਦੇ ਆ ਇਹਨਾਂ ਨੂੰ ਤਿੰਨਾਂ ਨੂੰ?
ਦੇ ਸਕਦੇ ਆ ਜੀ।
ਲੋਕਾਂ ਦਾ ਕੀ ਹੈ, ਤੁਸੀਂ ਬੈਠਦੇ ਹੋ ਇੱਥੇ ਚਰਚਾ ਦੇ ਵਿੱਚ, ਖੁੰਡ ਚਰਚਾ ਹੁੰਦੀ ਹੈ, ਕਿਵੇਂ ਦੀ ਚਰਚਾ ਹੁੰਦੀ ਹੈ ਕਿ ਕਿਹੜਾ ਅੱਗੇ ਜਾ ਸਕਦਾ?
ਚਰਚਾ ਮਾੜਾ ਮੋਟਾ ਹੋਈ ਜਾਂਦੀ ਜੀ, ਹਜੇ ਕੋਈ ਮਤਲਬ ਖੁੱਲ੍ਹ ਕੇ ਨਹੀਂ ਆਇਆ।
ਖੁੱਲ੍ਹ ਕੇ
ਸਾਹਮਣੇ ਗੱਲ ਨਹੀਂ ਆਉਂਦੀ, ਕਿਉਂ ਟਾਈਮ ਲੰਮਾ ਪਿਆ, ਵੋਟਾਂ 'ਚ 2.5 ਮਹੀਨੇ ਪਏ ਆ ਜੀ। ਅੱਜ ਸਾਰੀ ਗੱਲ ਲੋਕ ਕਰ ਨਹੀਂ ਰਹੇਗੇ। ਬਾਕੀ ਚਲੋ ਮਨ ਨਾਲ ਵੋਟ ਪੈਂਦੀ ਹੁੰਦੀ ਆ, ਆਪਦੇ ਮਨ ਨਾਲ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਚੰਗੇ ਕੰਮ ਕੀਤੇ ਆ ਸੱਤਾ ਦੇ ਵਿੱਚ?
ਆਮ ਪਾਰਟੀ ਨੇ ਹਾਂ ਕੰਮ ਠੀਕ ਕਰਤੇ ਵਧੀਆ। ਹਾਂ, ਚੰਗੇ ਕੀਤੇ ਆ।
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਕਹਿ ਰਹੇ ਕਿ?
ਆ ਰਹੇ ਆ, ਬਿਜਲੀ ਦੇ ਕੰਮ ਕੀਤੇ ਉਹਨਾਂ ਦੇ।
ਨੌਕਰੀਆਂ ਦੀ ਗੱਲ ਕੀਤੀ ਜਾਵੇ, ਨੌਕਰੀ
ਮਿਲੀਆਂ ਸਾਡੇ ਵੀ ਇੱਕ ਦੋ ਬੰਦੇ ਨੂੰ।
ਰਿਸ਼ਵਤਖੋਰੀ ਬੰਦ ਹੋਈ ਹੈ?
ਕੁਛ ਮਾੜਾ ਮੋਟਾ ਫਰਕ ਪਿਆ, ਸਾਰਾ ਪੂਰਾ ਨਹੀਂ ਪਿਆ।
ਨਸ਼ਾ ਖਤਮ ਹੋਇਆ ਪੰਜਾਬ ਦੇ?
ਨਸ਼ਾ ਨਹੀਂ ਖਤਮ ਹੋਇਆ।
ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਹੋ ਰਿਹਾ?
ਨਸ਼ਾ ਪਤਾ ਨਹੀਂ ਕੀ ਵੱਡੀ ਇਹਦੀ ਹੈਗਾ, ਨਸ਼ੇ ਦਾ ਖਤਮ ਹੀ ਨਹੀਂ ਹੋ ਰਿਹਾ ਇਹ।
ਸਮੇਂ ਸਮੇਂ ਦੀਆਂ ਸਰਕਾਰਾਂ ਆਈਆਂ।
ਹਾਂ, ਜ਼ਿਆਦਾ ਵੱਧ ਰਿਹਾ ਹੈ। ਸਰਕਾਰ ਕੋਸ਼ਿਸ਼ ਕਰਦੀ, ਹਰ ਇੱਕ ਸਰਕਾਰ ਕਹਿੰਦੀ ਨਸ਼ਾ ਖਤਮ ਕਰਾਂਗੇ, ਪਰ ਨਹੀਂ ਹੋ ਰਿਹਾ ਨਸ਼ਾ ਖਤਮ।
ਪਰ ਆਮ ਲੋਕਾਂ ਦਾ ਕਹਿਣਾ ਕਿ ਸਰਕਾਰਾਂ ਵਿਕਾ ਰਹੀ।
ਨਹੀਂ, ਬਸ ਹੁਣ ਵੇਖੋ ਕੀ ਕਰਦੀਆਂ ਸਰਕਾਰਾਂ, ਹੁਣ ਲੋਕਾਂ ਦਾ ਫਿਰ ਕਹਿ ਹੀ ਦੇਣਾ ਹੁੰਦਾ ਸਰਕਾਰ ਨੂੰ, ਮਤਲਬ ਵੀ ਸਰਕਾਰ ਵੀ ਕਾਂਗਰਸ ਦੀ ਉਹਨੂੰ ਕਹਿ ਦਿੰਦੇ ਆ, ਅਕਾਲੀ ਦਾ ਤਾਂ ਉਹਨੂੰ ਕਹਿ ਦੇਣਗੇ, ਜਾਂ ਆਪ ਦੀ ਤਾਂ ਉਹਨੂੰ ਕਹਿ ਦੇਣਗੇ। ਆਹ ਚੱਕਰ ਹੁੰਦਾ।
ਲੱਗਦਾ ਤੁਹਾਨੂੰ ਕਿ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਹਾ? ਸੀਐਮ ਭਗਵੰਤ ਮਾਨ ਕਹਿੰਦੇ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਹਾ।
ਹਾਂ, ਠੀਕ ਚੱਲ ਰਿਹਾ ਵੈਸੇ ਪੰਜਾਬ, ਕੋਈ ਏਡੀ ਵੱਡੀ ਗੱਲ ਨਹੀਂ।
ਲੁੱਟਾਂ ਖੋਹਾਂ ਦੀ ਗੱਲ ਹੋਵੇ?
ਉਹ ਹੈਗੀ ਥੋੜ੍ਹੀ ਜਿਹੀ ਵੱਧ ਥੋੜ੍ਹੀ ਜਿਹੀ ਲੁੱਟਾਂ ਖੋਹਾਂ ਦੀ।
ਕਿਵੇਂ ਨੌਜਵਾਨ ਸੱਥਾਂ ਦੀ ਰੌਣਕ ਘਟਦੇ ਜਾ ਰਹੇ ਆ, ਕੀ ਕਾਰਨ ਆ?
ਨਹੀਂ, ਸਾਡੇ ਪਿੰਡ ਤਾਂ ਠੀਕ ਹੈ, ਵੈਸੇ ਤਾਂ ਨਸ਼ਾ ਜ਼ਿਆਦੇ ਆ, ਪਰ ਸਾਡੇ ਪਿੰਡ ਕੁਛ ਹੱਦ ਤੱਕ ਠੀਕ ਹੈ, ਨਾ ਤਾਂ ਕੋਈ ਨਸ਼ੇ ਵਾਲਾ ਕੰਮ ਹੈ ਨਹੀਂ ਐਡਾ। ਵਧੀਆ ਸਾਡੇ ਪਿੰਡ ਠੀਕ ਹੈ।
ਪੰਜਾਬ ਸਰਕਾਰ ਕਿਵੇਂ ਲਗਾ ਰਹੀ ਹੈ ਨਸ਼ੇ ਤੇ ਰੋਕਥਾਮ?
ਨਹੀਂ ਲੱਗ ਰਹੀ ਕੋਈ ਵੀ।
ਪਰ ਇਹ ਸਰਕਾਰ ਤਾਂ ਸੱਤਾ ਦੇ ਵਿੱਚ ਆਈ ਨਸ਼ੇ ਨੂੰ ਲੈ ਕੇ ਸੀ ਨਾ।
ਆਈ ਤਾਂ ਹੈਗੀ ਆ, ਪਰ ਨਹੀਂ ਕਰਿਆ ਨਹੀਂ ਕੋਈ ਕੰਟਰੋਲ ਨਾ ਨਸ਼ੇ ਤੇ ਇਹਨਾਂ ਨੇ।
ਪੰਚਾਇਤੀ ਚੋਣਾਂ ਕਰਵਾਉਣ ਜਾ ਰਹੀ ਹੈ ਪੰਜਾਬ ਸਰਕਾਰ।
ਹਾਂ, ਜਲਦੀ ਤੋਂ ਜਲਦੀ।
ਕਿਵੇਂ?
ਛੇਤੀ ਬਸ ਕਰਾ ਦੇਣਗੇ ਐਲਾਨ, ਇੱਕ ਦੋ ਦਿਨਾਂ ਤੱਕ ਹੀ ਹੋ ਜਾਣਾ। ਅੱਜ ਦੇ ਗਿਆ ਲਾਲਜੀਤ ਭੁੱਲਰ ਜੀ ਬਿਆਨ। ਰਫਾ ਕਰਨ ਕਹਿੰਦਾ ਕਰਤਾ। ਬਿੱਲ ਨੂੰ ਮਨਜ਼ੂਰੀ ਦੇਤੀ ਰਾਜਪਾਲ ਨੇ। ਬਸ ਕਰ ਦੇਣਗੇ ਐਲਾਨ, ਇੱਕ ਅੱਧਾ ਦਿਨ ਹੀ, ਅੱਜ ਕਹਿ ਗਏ ਸੀ।
ਤੇ ਕਿਵੇਂ ਲੱਗਦਾ ਤੁਹਾਨੂੰ ਕਿ ਇੱਕ ਗੱਲ ਕਹੀ ਜਾ ਰਹੀ ਹੈ ਸੀਐਮ ਭਗਵੰਤ ਮਾਨ ਵੱਲੋਂ ਕਿ 5 ਲੱਖ ਰੁਪਇਆ ਜਿਹੜਾ ਸਰਬਸੰਮਤੀ ਹੋ ਜਾਵੇ ਤਾਂ ਸਰਪੰਚ ਬਣਾ ਦਿੱਤਾ ਜਾਵੇ ਤਾਂ 5 ਲੱਖ ਦਿੱਤਾ ਜਾਊਗਾ?
ਹੁੰਦੀ ਨਹੀਂ ਜੀ, ਕਹਿ ਤਾਂ ਦਿੰਦੇ ਆ, ਕਹਿੰਦੇ ਆ ਦੋਨੇ ਸਰਕਾਰ, ਕੈਪਟਨ ਨੇ 10 ਲੱਖ ਕਿਹਾ ਸੀ, ਪਰ ਕਰਦੇ ਨਹੀਂ ਲੋਕ, ਨਾ ਹੀ ਹੁੰਦੀ ਆ। ਪ੍ਰੈਕਟੀਕਲ ਦਬਾਅ ਹੁੰਦੇ ਲੋਕਾਂ ਦੇ, ਬਣਾ ਜਾਂਦੇ ਸਰਕਾਰਾਂ ਉੱਤੋਂ ਕਹਿੰਦੀਆਂ, ਅੰਦਰ ਖਾਤੇ ਤਾਂ ਪਿੰਡਾਂ 'ਚ ਚਲਾਈ ਜਾਂਦੇ ਆ ਆਪਦਾ ਦਬਾਅ।
ਕਿਵੇਂ ਹੋਣੀ ਚਾਹੀਦੀ ਹੈ ਸਰਬਸੰਮਤੀ?
ਇਹ ਹੋਣੀ ਚਾਹੀਦੀ ਹੈ, ਵਧੀਆ ਹੈ, ਕਲੇਸ਼ ਨਿਬੜਦਾ ਪਿੰਡਾਂ 'ਚ, ਮੁੜ ਕੇ ਵੈਰ ਨਹੀਂ ਪੈਂਦਾ, ਪਰ ਹੁੰਦੀਆਂ ਨਹੀਂ।
ਪਰ ਕੁਝ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਸਰਬਸੰਮਤੀ ਨਾਲ ਬਣਾਇਆ ਸਰਪੰਚ ਆ ਜਿਹੜਾ, ਉਹ ਤਾਂ ਭਾਈ ਸੱਚੀ ਗੱਲ ਹੀ ਨਹੀਂ ਕਹਿੰਦਾ, ਸਭ ਦੀ ਝੇਪ ਹੋ ਜਾਂਦੀ ਹੈ।
ਨਹੀਂ ਨਹੀਂ, ਇਹ ਤਾਂ ਵਹਿਮ ਹੈ ਕਿ ਸਾਰੇ ਪੰਚਾਇਤ ਸੱਚੀ ਗੱਲ ਹੀ ਕਹਿੰਦੀ ਹੈ, ਪੰਚਾਇਤ ਨੇ ਕਿਸੇ ਤੋਂ ਕੀ ਲੈਣਾ ਹੁੰਦਾ, ਸਾਰੇ ਲੋਕ ਉਹਦੇ ਲਈ ਤਾਂ ਇੱਕ ਹੀ ਹੁੰਦੀ ਹੈ, ਭਾਵੇਂ ਤਾਂ ਦੂਜੇ ਵੋਟਾਂ ਨਾਲ ਬਣਾ ਦੇ ਤੇ ਭਾਵੇਂ ਉਹ ਬਣਾ ਦਿਓ, ਉਹ ਤਾਂ 5 ਸਾਲ ਚੁਣੇ ਹੁੰਦੇ, ਕਿਸੇ ਨੇ ਵੈਰ ਪਵਾ ਕੇ ਕਿਸੇ ਨੇ ਕੀ ਕਰਨਾ ਹੁੰਦਾ।
ਜਿਹੜੇ ਪੈਸੇ ਲੈ ਕੇ ਵੋਟਾਂ ਮੰਨ ਲਓ ਕਿ ਸਰਪੰਚ ਬਣੇ ਹੁੰਦੇ ਆ, ਪੈਸੇ ਦੇ ਕੇ ਵੋਟਾਂ ਖਰੀਦ ਖਰੀਦ ਕੇ ਕਰੋੜਾਂ ਰੁਪਏ ਚ ਸਰਪੰਚੀ ਗਈ ਹੁੰਦੀ ਆ, ਉਹ ਤਾਂ ਕਹਿੰਦੇ ਅਸੀਂ ਪੈਸਿਆਂ ਲੈ ਕੇ ਸਰਪੰਚ ਬਣੇ ਆ, ਪੈਸੇ ਦਿੱਤੇ ਆ, ਵੋਟਾਂ ਲਈਆਂ, ਫਿਰ ਅਸੀਂ ਤਾਂ ਭਾਈ ਸੱਚੀ ਗੱਲ ਜਿੱਥੇ ਸਾਡਾ ਮਨ ਕਰੂਗਾ ਉੱਥੇ ਕਵਾਂਗੇ।
ਨਹੀਂ ਨਹੀਂ, ਇਹ ਤਾਂ ਵਹਿਮ ਹੈ, ਕੋਈ ਸਰਪੰਚ ਨਹੀਂ ਇਹ ਗੱਲ ਕਹਿੰਦਾ ਵੀ ਅਸੀਂ ਸੱਚੀ ਗੱਲ ਉੱਥੇ ਕਹਾਂਗੇ ਜਿੱਥੇ ਮੈਂ ਠੀਕ ਹੈ, ਪਾਰਟੀ ਬਾਜੀ ਮਾੜਾ ਮੋਟਾ ਬੰਦਾ ਪੱਖਪਾਤ ਤਾਂ ਕਰ ਹੀ ਜਾਂਦੇ ਆ, ਪਰ ਓਨਾ ਨਹੀਂ ਹੁੰਦਾ।
ਕਿਵੇਂ ਦਾ ਰਿਹਾ ਰਾਜਾ ਵੜਿੰਗ ਨੇ ਰਾਜ ਕੀਤਾ ਇੱਥੇ ਤੁਹਾਡੇ, ਕਿਵੇਂ ਦਾ ਰਿਹਾ ਉਹਨਾਂ ਦਾ ਕਾਰਜਕਾਲ?
ਬਹੁਤ ਵਧੀਆ ਜੀ, ਵਧੀਆ ਰਾਜ ਕਰਿਆ, ਬਹੁਤ ਵਧੀਆ ਕੰਮ ਕਰਿਆ, ਕਿਸੇ ਨੂੰ ਨਹੀਂ ਮੋੜਿਆ, ਕੋਈ ਅਕਾਲੀ ਜਾ ਵੜਿਆ, ਕਾਂਗਰਸੀ ਜਾ ਵੜਿਆ, ਕਿਸੇ ਕੋਈ ਮਤਭੇਦ ਨਹੀਂ ਰੱਖਿਆ ਉਹਨੇ, ਫੁੱਲ ਵਧੀਆ ਕੰਮ ਕਰਿਆ ਜਿੰਨੇ ਵੀ ਕਹਿ ਦਈਏ। ਸਾਡੇ ਵੱਡਾ ਛੱਪੜ ਸੀ, ਪਾਰਕ ਬਣਾਇਆ ਉੱਥੇ, ਰੂੜੀਆਂ ਲੱਗੀਆਂ ਪਈਆਂ ਸੀ, ਆਹ ਬੈਠਣ ਨੂੰ ਜਗ੍ਹਾ ਬਣਾਈ, ਇੱਥੇ ਟੋਆ ਸੀ, ਬਹੁਤ ਗਲੀਆਂ ਬਣਾਈਆਂ ਸਭ, ਬਹੁਤ ਵਧੀਆ ਕੰਮ ਕਰਿਆ। ਕੋਈ ਆਵਦੇ 5 ਸਾਲਾਂ 'ਚ ਸਾਡੇ ਪਿੰਡ ਪਰਚਾ ਨਹੀਂ ਹੋਇਆ। ਵਧੀਆ ਕੰਮ ਕਰਿਆ ਰਾਜੇ ਵੜਿੰਗ ਨੇ।
ਕਿਵੇਂ ਪਿਛਲੀਆਂ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਵੇਲੇ ਪਰਚੇ ਹੋ ਜਾਂਦੇ ਸੀ ਲੋਕਾਂ ਦੇ?
ਨਹੀਂ, ਪਰਚੇ ਤਾਂ ਨਹੀਂ, ਸਾਡੇ ਤਾਂ ਵੈਸੇ ਸਾਰੇ ਵਧੀਆ ਕਰ ਗਏ। ਸਾਡੇ ਤਾਂ ਮਨਪ੍ਰੀਤ ਬਾਦਲ ਸੀ ਪਹਿਲਾਂ, ਜਿੰਨੀ ਕੁ ਮੇਰੀ ਉਮਰ ਆ ਜੀ, ਮਨਪ੍ਰੀਤ ਬਾਦਲ ਨੇ ਮੋਟਰਾਂ ਦੇ ਗਿਆ ਸੀ, ਆਰਓ ਲਾ ਗਿਆ ਸੀ ਪਿੰਡਾਂ 'ਚ, ਡਿੰਪੀ ਢਿੱਲੋਂ ਵਧੀਆ ਕਰ ਗਿਆ ਸੀ, ਕੱਸੀ ਕੱਢ ਗਿਆ ਸੀ, ਰਾਜਾ ਵੜਿੰਗ ਵਧੀਆ ਕਰ ਗਿਆ। ਸਾਡੇ ਪਿੰਡ ਤਾਂ ਵੈਸੇ ਜਿੰਨੇ ਹੀ ਲੀਡਰ ਆਉਂਦੇ ਆ, ਕੋਈ ਮੇਨ ਹੀ ਆਉਂਦੇ ਆ, ਸਾਰਿਆਂ ਨੇ ਵਧੀਆ ਹੀ ਕੰਮ ਕਰਿਆ।
ਤਾਂ ਜੇਕਰ ਗੱਲ ਕੀਤੀ ਜਾਵੇ ਡਿੰਪੀ ਢਿੱਲੋਂ ਦੀ, ਡਿੰਪੀ ਢਿੱਲੋਂ ਦਾ ਕਿਵੇਂ ਆ? ਆਮ ਆਦਮੀ ਪਾਰਟੀ 'ਚ ਚਲੇ ਗਏ ਆ, ਹੁਣ ਆਮ ਆਦਮੀ ਪਾਰਟੀ ਵੱਲੋਂ ਟਿਕਟ ਮਿਲਣੀ ਆ, ਸੱਤਾ ਦੇ ਵਿੱਚ ਆ, ਕਿਵੇਂ ਲੱਗਦਾ ਤੁਹਾਨੂੰ, ਕਿਹਦੇ ਨਾਲ ਮੈਚ ਫਸ ਸਕਦਾ?
ਨਹੀਂ, ਮੇਰੇ ਹਿਸਾਬ ਨਾਲ ਤਾਂ ਨੁਕਸਾਨ ਹੀ ਹੋਇਆ ਡਿੰਪੀ ਦਾ ਆਮ ਪਾਰਟੀ ਜਾਣ ਨਾਲ। ਅਕਾਲੀ ਦਲ 'ਚ ਬੈਟਰ ਰਹਿੰਦਾ ਤਾਂ ਟੱਕਰ ਜ਼ਿਆਦਾ ਦੇ ਜਾਂਦਾ, ਕਿਉਂਕਿ ਲੋਕਾਂ ਦੀ ਹਮਦਰਦੀ ਸੀ। ਹੁਣ ਜਿਹੜੇ ਮੰਨ ਲਾ ਅਕਾਲੀ ਦਲ ਬੰਦੇ ਨਹੀਂ ਜਾਂਦੇ, ਵੈਸੇ ਟੱਕਰ ਐਤੀ ਵੈਸੇ ਹੀ ਦੇ ਜਾਂਦਾ, ਭਾਵੇਂ ਅਕਾਲੀ ਦਲ 'ਚ ਹੀ ਰਹਿ ਜਾਂਦਾ ਉਹ, ਪਰ ਝਾੜੂ ਜਾਣ ਨਾਲ ਥੋੜਾ ਮੈਨੂੰ ਲੱਗਿਆ, ਮੇਰੇ ਹਿਸਾਬ ਨਾਲ ਤਾਂ ਨੁਕਸਾਨ ਹੀ ਹੋਇਆ ਇਹਦਾ।
ਪਰ ਆਮ ਲੋਕਾਂ ਦਾ ਵੀ ਕਹਿਣਾ ਕਿ ਜੇਕਰ ਡਿੰਪੀ ਢਿੱਲੋਂ ਆਜ਼ਾਦ ਵੀ ਖੜੇ ਹੋ ਜਾਂਦੇ ਨਾ, ਅਕਾਲੀ ਦਲ ਤੋਂ ਨਹੀਂ ਖੜੇ ਹੁੰਦੇ ਸੀ, ਤਾਂ ਵੀ ਜਿੱਤ ਜਾਣਾ ਸੀ, ਲੋਕਾਂ ਨੇ ਤਰਸ ਦੇ ਆਧਾਰ ਤੇ ਵੋਟਾਂ ਪਾ ਦੇਣੀਆਂ।
ਹਾਂ, ਹਮਦਰਦੀ ਸੀ, ਚਲੋ ਜਿੱਤਣਾ ਹਾਰਨਾ ਤਾਂ ਉਹ ਤਾਂ ਪਤਾ ਬਾਅਦ ਚ ਹੈ, ਪਰ ਹਮਦਰਦੀ ਹੈ ਹੀ ਲੋਕਾਂ ਨਾਲ ਦੋਨਾਂ ਲੀਡਰਾਂ ਨਾਲ, ਕਿਉਂਕਿ ਵਿਚਰਦੇ ਆ, ਰਾਜਾ ਵੜਿੰਗ ਵੀ ਵਧੀਆ ਵਿਚਰਦਾ ਹੈ ਲੋਕਾਂ ਨਾਲ, ਪਰਸਨਲੀ ਤੌਰ ਤੇ ਜਾਂਦਾ, ਡਿੰਪੀ ਢਿੱਲੋਂ ਵੀ ਪਰਸਨਲ ਤੌਰ ਤੇ ਜਾਂਦਾ, ਦੋਨੇ ਵਧੀਆ ਵਿਚਰਦੇ ਲੋਕਾਂ ਨਾਲ।
ਇੱਕ ਗੱਲ ਹੋਰ ਇਹ ਵੀ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਇਹ ਦੋ ਲੀਡਰ ਹੀ ਹੈ ਤੇ ਗਿੱਦੜਬਾਹਾ ਹਲਕੇ ਦੇ ਵਿੱਚ ਹੀ ਮਿਲਦੇ ਨੇ। ਜੇਕਰ ਗੱਲ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਦੀ ਵੀ ਕੀਤੀ ਜਾਵੇ, ਉਹ ਵੀ ਵਿਚਰਦੇ ਸੀ ਲੋਕਾਂ 'ਚ, ਪਿਆਰ ਸੀ ਲੋਕਾਂ 'ਚ, ਕਿਹਾ ਜਾਂਦਾ, ਆਮ ਲੋਕਾਂ ਦਾ ਕਹਿਣਾ, ਸੱਥਾਂ ਦੇ ਵਿੱਚੋਂ ਦੱਸਿਆ ਜਾਂਦਾ ਸਾਨੂੰ। ਇਹ ਪੂਰੇ ਪੰਜਾਬ ਦੇ ਵਿੱਚੋਂ ਦੋ ਲੀਡਰ ਇੱਥੇ ਗਿੱਦੜਬਾਹਾ ਦੇ ਵਿੱਚ ਹੀ ਲੀਡਰ ਕਿਉਂ ਪਿਆਰ ਕਰਦੇ ਆ, ਹੋਰ ਹਲਕਿਆਂ ਦੇ ਵਿੱਚ ਲੀਡਰ ਕਿਉਂ ਨਹੀਂ ਪਿਆਰ ਕਰਦੇ?
ਤਾਂ ਹੀ ਪਿੱਛੇ ਹੀ, ਤਾਂ ਹੀ ਰਾਜਾ ਤਿੰਨ ਵਾਰੀ ਜਿੱਤ ਗਿਆ। ਡਿੰਪੀ ਢਿੱਲੋਂ ਨੇ ਅਕਾਲੀ ਦਲ ਦਾ ਸਫਾਇਆ ਹੋ ਗਿਆ ਹੋਰ ਪਾਸੇ, ਜੇ ਪਿਆਰ ਕਰਦਾ ਲੋਕਾਂ 'ਚ ਵਿਚਰਦਾ ਤਾਂ ਹੀ ਮੁਕਾਬਲਾ ਦੇ ਗਿਆ। ਚਲੋ ਜਿੱਤ ਹਾਰਾਂ ਤਾਂ ਹੋ ਹੀ ਜਾਂਦੀਆਂ, ਤਿੰਨ ਤਿੰਨ ਮਲ ਘੁਲਦੇ, ਸਿਆਣੇ ਦੀ ਕਹਾਵਤ ਇੱਕ ਨੇ ਤਾਂ ਢਹਿਣਾ ਹੀ ਹੈ, ਪਰ ਤਾਂ ਹੀ 1300 ਵੋਟ ਤੇ ਹੀ ਮਤਲਬ ਪਿੱਛੇ ਰਿਹਾ ਜੇ ਵਿਚਰਦਾ ਲੋਕਾਂ 'ਚ। ਰਾਜਾ ਵੜਿੰਗ ਤਿੰਨ ਵਾਰੀ ਤਾਂ ਹੀ ਜਿੱਤ ਗਿਆ, ਲੁਧਿਆਣਾ ਸਭ ਤੋਂ ਔਖੀ ਸੀਟ ਸੀ, ਤਾਂ ਹੀ ਕੱਢ ਗਿਆ ਜੇ ਲੋਕਾਂ 'ਚ ਵਿਚਰਦਾ ਤਾਂ। ਉੱਥੇ ਹੁਣ ਲੋਕ ਕਹਿੰਦੇ, ਲੁਧਿਆਣੇ ਵਾਲੇ ਕਹਿੰਦੇ ਵੀ ਸਾਨੂੰ ਬਿੱਟੂ ਤਾਂ ਦਿਸਿਆ ਨਹੀਂ, ਰਾਜਾ ਵੜਿੰਗ ਹੁਣ ਅੱਜ ਵੀ ਉੱਥੇ ਫਿਰਦਾ, ਪਾਰਕਾਂ 'ਚ ਫਿਰਦਾ, ਉਹ ਗੱਲ ਤਾਂ ਵਿਚਰਦਾ ਤਾਂ ਹੀ ਲੋਕਾਂ 'ਚ ਹੋਇਆ।
ਕਿਤੇ ਨਾ ਕਿਤੇ ਗਿੱਦੜਬਾਹਾ ਹਲਕੇ ਤੋਂ ਸਿੱਖਣ ਨੂੰ ਮਿਲਿਆ ਰਾਜਾ ਵੜਿੰਗ ਨੂੰ, ਇਸੇ ਕਰਕੇ ਲੁਧਿਆਣੇ 'ਚ ਟੱਕਰ ਦਿੱਤੀ।
ਬਿਲਕੁਲ ਜੀ, ਇਹ ਤਾਂ ਗਿੱਦੜਬਾਹਾ ਹੈ ਹੀ ਸਿੱਖਣ ਵਾਲਾ ਕੰਮ ਹੈ, ਜਿਹੜਾ ਕੋਈ ਸਿੱਖ ਕੇ ਇੱਥੋਂ ਉਚਾਈਆਂ ਫੇਰ ਹੀ ਪੜਦਾ ਹੈ।
ਮੁੱਖ ਮੰਤਰੀ ਦੀ ਦੌੜ ਵੀ
ਹਾਂ, ਮੁੱਖ ਮੰਤਰੀ ਦੌੜ ਵੀ ਇੱਥੋਂ ਹੈ, 27 'ਚ ਬਣ ਜੂਗਾ ਰਾਜਾ ਵੜਿੰਗ ਮੁੱਖ ਮੰਤਰੀ ਪੱਕਾ।
ਪੱਕਾ ਬਣ ਜਾਣਾ ਸੀ।
ਹਾਂ, ਫਾਈਨਲ।
ਹੈਗਾ ਫਾਈਨਲ?
ਫਾਈਨਲ।
ਤਕਦੀਰ ਦੇ ਵਿੱਚ ਹੈਗਾ ਰਾਜਾ।
ਤਕਦੀਰ 'ਚ ਹੈਗਾ ਮੱਥੇ।
ਕਿਉਂਕਿ ਅਕਾਲੀ ਦਲ ਨੇ ਵੀ ਮੁੱਖ ਮੰਤਰੀ ਦੀ ਦੌੜ ਇੱਥੋਂ ਸ਼ੁਰੂ
ਹਾਂ, ਅਕਾਲੀ ਦਲ ਨੇ ਇੱਥੇ ਕਰੀ, ਮਨਪ੍ਰੀਤ ਬਾਦਲ ਨੇ ਵੀ ਆਦਾ ਸਿਆਸੀ ਦੌਰ ਇੱਥੋਂ ਸ਼ੁਰੂ ਕਰਿਆ, ਰਾਜੇ ਵੜਿੰਗ ਨੇ ਵੀ ਇੱਥੋਂ ਸ਼ੁਰੂ ਕਰਿਆ, ਡਿੰਪੀ ਢਿੱਲੋਂ ਨੇ ਵੀ ਇੱਥੋਂ ਸ਼ੁਰੂ ਕਰਿਆ।
ਪੂਰੇ ਚੋਟੀ ਦੇ ਲੀਡਰ ਹੋਇਆ ਕਰਦੇ।
ਹਾਂ, ਚੋਟੀ ਦੇ ਲੀਡਰ ਹੈ ਗਿੱਦੜਬਾਹਾ ਨੂੰ ਤਾਂ ਮਿਲੀ, ਚੋਟੀ ਦੇ ਲੀਡਰ ਹੈ ਜਿੰਨੇ ਮਿਲੇ, ਤਾਂ ਹੀ ਪਾਵਰਫੁੱਲ ਹੈ ਨਾ, ਤਾਂ ਹੀ ਕੰਮ ਹੋ ਜਾਂਦੇ ਆ।
ਗਿੱਦੜਬਾਹਾ ਹਲਕੇ ਦਾ ਵਿਕਾਸ ਵੀ ਹੁੰਦਾ ਲੀਡਰ ਦਾ ਚੋਟੀ ਦਾ?
ਹਾਂ, ਵਿਕਾਸ ਹੋਇਆ ਹੀ ਹੈ। ਤੈਨੂੰ ਦੱਸਿਆ ਮਨਪ੍ਰੀਤ ਬਾਦਲ ਮੋਟਰਾਂ ਦੇ ਗਿਆ 18-18 ਹਜ਼ਾਰ ਚ ਲੋਕਾਂ 'ਚ, ਮਤਲਬ ਤੇਲ ਉਦੋਂ ਮਹਿੰਗਾ ਸੀ, ਗੁੰਜਾਇਸ਼ ਹੀ ਨਹੀਂ ਸੀ, 18-18 ਹਜ਼ਾਰ ਚ ਮੋਟਰਾਂ ਲਾ ਗਿਆ। ਡਿੰਪੀ ਢਿੱਲੋਂ ਕੱਸੀ ਕੱਢ ਗਿਆ ਸਾਡੇ ਪਿੰਡ ਨੂੰ। ਰਾਜਾ ਵੜਿੰਗ ਨੇ ਕੰਮ ਬਹੁਤ ਕਰਤੇ, ਤਿੰਨਾਂ ਲੀਡਰਾਂ ਨੇ ਵਧੀਆ ਕੰਮ ਕਰਿਆ ਸਾਡੇ ਪਿੰਡ ਲਈ।
ਕਹਿੰਦੇ ਕਿ ਰਾਜਾ ਵੜਿੰਗ ਹੋਵੇ ਜਾਂ ਡਿੰਪੀ ਢਿੱਲੋਂ ਹੋਵੇ, ਇਹ ਜੇਕਰ ਲੰਘਦੇ ਆ ਤਾਂ ਮਿਲ ਕੇ ਜ਼ਰੂਰ ਜਾਂਦੇ ਆ ਸਰ।
ਹਾਂ, ਜਿੱਥੇ ਵੀ ਖੜ ਕੇ ਬੰਦਾ ਜੇ ਉਹਨਾਂ ਨੇ ਵੇਖਣਾ ਅਕਾਲੀ ਖੜੇ ਜਾਂ ਕਿੱਥੇ ਤੇ ਖੜ ਕੇ ਹੀ ਜਾਣਾ।
ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਵੇਂ ਦੇ ਕੰਮਕਾਰ ਕਰ ਰਹੀ?
ਨਹੀਂ, ਸਾਡੇ ਪਿੰਡ ਦਾ ਵੇਖੋ 2.5 ਸਾਲਾਂ 'ਚ ਹਜੇ ਤੱਕ ਤਾਂ ਕੁਝ ਕਰਿਆ ਨਹੀਂ, ਨਹੀਂ ਹੋਇਆ ਹਜੇ ਤੱਕ। ਗਾਂਹ ਵਾਲੇ ਸਾਲਾਂ 'ਚ ਤਾਂ ਕਹਿ ਨਹੀਂ ਸਕਦੇ, ਪਰ 2.5 ਸਾਲਾਂ 'ਚ ਸੱਤਾ 'ਚ ਕੁਝ ਨਹੀਂ ਕਰਿਆ ਇਹਨਾਂ ਨੇ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਫਲੈਕਸ ਬੋਰਡ ਲਾ ਰਹੀ ਨਾ, ਵੱਡੇ ਵੱਡੇ ਬੈਨਰ ਲਗਾ ਰਹੀ ਹੈ।
ਦਾਅਵੇ ਕਰਨ ਤੋਂ ਜੀ ਕੋਈ ਕੁਛ ਕਰੀ ਜਾਵੇ, ਦਾਅਵੇ ਨਾਲ ਨਹੀਂ ਨਾ ਹੁੰਦਾ ਕੁਛ, ਪਰ ਕਰਿਆ ਕੁਛ ਨਹੀਂ ਨਾ।
ਜੇਕਰ ਗੱਲ ਰਿਸ਼ਵਤਖੋਰੀ ਦੀ ਹੋਵੇ, ਬੰਦ ਕਿਉਂ?
ਵਧੀਆ ਵੱਧ ਹੀ ਉਦੋਂ।
ਪਰ ਇਹ ਤਾਂ ਕਹਿੰਦੇ ਕਿ ਰਿਸ਼ਵਤਖੋਰੀ ਤੇ ਨੱਥ ਪਾ ਦਿੱਤੀ।
ਨਾ ਨਾ, ਵੱਧ ਗਈ ਜੀ ਉਦੋਂ, ਜਿੱਥੇ ਮਰਜ਼ੀ ਜਾੜੋ, ਤਹਿਸੀਲਦਾਰ ਦਫ਼ਤਰ ਜਾੜੋ, ਐਸਡੀਐਮ ਜਾੜੋ, ਜਿੱਥੇ ਮਰਜ਼ੀ ਜਾੜੋ, ਵਧੀ ਆ ਉਦੋਂ, ਘਟੀ ਤਾਂ ਹੈ ਹੀ ਨਹੀਂ।
ਇਹ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਕਿਹਾ ਕਰਦੀ ਸੀ ਕਿ ਸਰਕਾਰ ਨੇ ਜਦੋਂ ਜਾਣਾ ਹੋਵੇ ਉਦੋਂ ਵਿਕਾਸ ਦੇ ਫੰਡ ਆ ਜਿਹੜੇ ਉਹ ਜਾਰੀ ਕਰਦੀ ਹੈ। ਹੁਣ ਗਿੱਦੜਬਾਹਾ ਹਲਕੇ ਦੇ ਵਿੱਚ ਜਿਮਨੀ ਚੋਣਾਂ ਨੇ, ਫੰਡ ਹੁਣ ਜਾਰੀ ਕੀਤੇ ਇਹਨਾਂ ਨੇ?
ਹਾਂ, ਹੁਣ ਜਾਰੀ ਕੀਤੇ 2-2.5 ਸਾਲਾਂ ਪਹਿਲਾਂ। ਪਹਿਲਾਂ ਤਾਂ ਕਰੇ ਹੀ ਕੋਈ ਨਹੀਂ। ਸੀਵਰੇਜ ਗਿੱਦੜਬਾਹਾ ਨਰਕ ਬੁਰਾ ਹਾਲ ਸੀ। ਹੁਣ ਮਤਲਬ ਟੈਂਡਰ ਲੱਗਿਆ, ਸ਼ਾਇਦ ਖੁੱਲ ਵੀ ਗਿਆ ਹੋਵੇ, ਵੈਸੇ ਮੇਰੇ ਧਿਆਨ 'ਚ ਨਹੀਂ। ਹੁਣ ਹੀ ਕਰਿਆ, ਉਹ ਵੀ ਜਿਮਨੀ ਚੋਣ ਕਰਕੇ ਹੋ ਗਏ। ਚਲੋ ਗਿੱਦੜਬਾਹਾ ਦਾ ਲੱਕ ਰੱਖ ਲੈਂਦੇ ਵੀ ਜਿਮਨੀ ਚੋਣ ਆ ਗਈ, ਜਿਹਦੇ ਕਰਕੇ ਵਿਕਾਸ ਸ਼ੁਰੂ ਹੋ ਗਿਆ।
ਇਹ ਗੱਲ ਤਾਂ ਅਮਨ ਅਰੋੜਾ ਵੀ ਕਹਿੰਦੇ ਆ, ਕਹਿੰਦੇ ਕੁੱਬੇ ਦੇ ਲੱਤ ਵਾਲੀ ਗੱਲ ਹੋ ਗਈ ਹੈ, ਕਹਿੰਦੇ ਗਿੱਦੜਬਾਹਾ ਦੇ ਕਰਮ ਖੁੱਲ ਗਿਆ।
ਖੁੱਲ ਗਿਆ ਕਰਮ, ਵਾਕਈ ਖੁੱਲੇ ਜੀ। ਹੁਣ ਤਾਂ ਸਰਕਾਰ ਨੂੰ ਕਰਨਾ ਹੀ ਪੈਣਾ ਜਿਮਨੀ ਚੋਣ। ਬਾਕੀ ਗਿੱਦੜਬਾਹਾ ਮੇਨ ਹੈ ਜੀ, ਜਿਹੜਾ ਇੱਥੇ ਜਿੱਤੂ ਉਹੀ ਸਰਕਾਰ ਦਾ ਉਹ ਹੈ। ਜ਼ੋਰ ਵੀ ਸਰਕਾਰ ਦਾ ਵੀ ਇਹਦੇ ਤੇ ਆ, ਰਾਜੇ ਵੜਿੰਗ ਦਾ ਵੀ ਜ਼ੋਰ ਗਿੱਦੜਬਾਹਾ ਤੇ, ਡਿੰਪੀ ਢਿੱਲੋਂ ਵੀ ਇੱਥੇ ਲਾਈ ਜਾਂਦੇ, ਸਭ ਗਿੱਦੜਬਾਹਾ ਤੋਂ ਹੀ ਹੈ।
ਜਿਹੜੇ ਸਰਕਾਰ ਨੇ ਸੱਤਾ ਦੇ ਵਿੱਚ ਸਰਕਾਰ ਆ, ਫੰਡ ਜਾਰੀ ਕੀਤੇ ਆ, ਇਹਦਾ ਅਸਰ ਪਵੇਗਾ ਲੋਕਾਂ ਦੇ ਉੱਪਰ? ਇਸ ਨੂੰ ਦੇਖ ਕੇ ਲੋਕ ਵੋਟਾਂ ਪਾਉਣਗੇ ਆਮ ਆਦਮੀ ਪਾਰਟੀ ਦੀ ਸਰਕਾਰ?
ਨਹੀਂ, ਵਿਕਾਸ ਨੂੰ ਵੇਖ ਕੇ ਲੋਕ ਵੋਟ ਨਹੀਂ ਪਾਉਂਦੇ ਜੀ। ਲੋਕ ਤਾਂ ਵੋਟ ਬੰਦਾ ਵੇਖ ਕੇ ਪਾਉਂਦੇ ਆ ਜੀ, ਕਿੱਧਰ ਬੰਦਾ ਜੋ ਜਾਂ ਬੰਦੇ ਨੂੰ ਵੇਖ ਕੇ ਵੋਟ ਪਾਉਂਦੇ ਆ। ਵਿਕਾਸ ਨੂੰ ਵੇਖ ਕੇ ਤਾਂ ਵੋਟ ਹੀ ਨਹੀਂ ਪੈਂਦੀ। ਜੇ ਵਿਕਾਸ ਨੂੰ ਵੇਖ ਕੇ ਪਾਉਣੀ ਤਾਂ ਰਾਜੇ ਵੜਿੰਗ ਨੇ ਬਹੁਤ ਕਰੇ ਸੀ ਤੇ 1300 ਵੋਟ ਤੇ ਜਿੱਤਿਆ। ਤੇ ਪਿਛਲੇ ਸਾਲ ਸਰਕਾਰ ਨਹੀਂ ਸੀ ਤਾਂ ਹੁਣ ਮੇਰੇ ਧਿਆਨ ਚ ਨਹੀਂ, 15 ਖੁਣੀ 16,000 ਵੋਟ ਤੇ ਜਿੱਤੂ ਸੀ। ਅਕਾਲੀ ਦਲ ਦੀ ਸਰਕਾਰ ਸੀ, ਐਤਕੀ ਸਰਕਾਰ ਸੀ, 1300 ਵੋਟ ਤੇ ਜਿੱਤਿਆ। ਵਿਕਾਸ ਵਾਲੀ ਤਾਂ ਰਾਜੇ ਵੜਿੰਗ ਨੇ ਕਸਰ ਨਹੀਂ ਛੱਡੀ। ਵਿਕਾਸ ਨੂੰ ਲੋਕ ਵੋਟ ਨਹੀਂ ਪਾਉਂਦੇ।
ਲੋਕ ਕਿਸ ਦੇ ਆਧਾਰ ਤੇ ਵੋਟ ਪਾਉਂਦੇ?
ਬੰਦਾ ਵੇਖ ਕੇ। ਹੁਣ ਸਰਬਜੀਤ ਨੇ ਕੀ ਕਰਿਆ ਜੀ? ਲੋਕਾਂ ਨੇ ਤਾੜ ਤਾੜ ਪਾ ਦਿੱਤੀਆਂ। ਮੇਰੇ ਪਿੰਡੋਂ 370 ਪਾਤੀ। ਰਾਜੇ ਵੜਿੰਗ ਨੇ ਮੇਰੇ ਪਿੰਡ ਕਸਰ ਕੋਈ ਨਹੀਂ ਛੱਡੀ, ਕੰਮ ਵਾਲੀ ਵੀ ਪਰਸਨਲ ਸੀ, ਕੋਈ ਕਸਰ ਨਹੀਂ ਛੱਡੀ, ਸਰਪੰਚ ਨਹੀਂ ਛੱਡੀ, ਪੰਚਾਇਤ ਸਾਡੀ ਸੀ, ਕੋਈ ਕਸਰ ਨਹੀਂ ਛੱਡੀ। ਤੇ ਪਰ ਉਹ ਹਿਸਾਬ ਨਾਲ ਵੋਟ ਪਾਉਂਦੇ ਲੋਕ, ਵੈਸੇ ਹੀ ਆਪਦੀ ਮੂਡ ਦੇ ਮੱਤ ਜਿੱਦਣ ਨੂੰ ਚੱਲ ਪੈਂਦੇ ਆ, ਪਾ ਦਿੰਦੇ ਜੀ।
ਲੋਕ ਕੀ ਦੇਖਦੇ ਆ, ਬੰਦੇ ਦੇ ਵਿੱਚ ਕੀ ਦੇਖਦੇ ਆ?
ਕੁਛ ਨਹੀਂ, ਹੁਣ ਜਿਵੇਂ ਇਹਨੂੰ ਕਹਿੰਦੇ ਸ਼ਹੀਦੀ ਹੈ, ਸ਼ਹੀਦ ਹੈ, ਇਹਦੇ ਪਿਓ ਨੇ ਸ਼ਹੀਦੀ ਦਿੱਤੀ ਹੈ, ਬਸ ਉਵੇਂ ਪਾਤੀਆਂ। ਐਂ ਕਰਕੇ ਪਾ ਦਿੰਦੇ ਲੋਕ, ਕੋਈ ਨਾ ਕੋਈ ਬਹਾਨਾ ਲੈ ਕੇ ਠੋਕ ਦਿੰਦੇ ਵੋਟਾਂ।
ਤੁਸੀਂ ਨੌਜਵਾਨ ਹੋ, ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਤੁਸੀਂ ਦੇਖਦੇ ਹੋਵੋਗੇ ਸੁਖਰਾਜ ਸਿੰਘ ਨਿਆਮੀਵਾਲਾ ਜਿਹੜੇ ਬਹਿਬਲ ਬਰਗਾੜੀ ਮੋਰਚੇ ਦੇ ਉੱਪਰ ਵੀ ਬੈਠੇ ਰਹੇ ਆ ਇਨਸਾਫ ਦੇ ਲਈ, ਬੇਅਦਬੀ ਦੇ ਇਨਸਾਫ ਦੇ ਲਈ, ਉਹਨਾਂ ਵੱਲੋਂ ਵੀ ਗਿੱਦੜਬਾਹਾ ਹਲਕੇ ਦੇ ਵਿੱਚ ਜਿਮਨੀ ਚੋਣ ਲੜੀ ਜਾਣੀ ਹੈ। ਕਿਵੇਂ ਦੇਖਦੇ ਹੋ ਤੁਸੀਂ, ਲੋਕ ਕਿਵੇਂ ਦਾ ਕਰਨਗੇ ਵੀ?
ਨਹੀਂ, ਹੁਣ ਨਹੀਂ ਪੈਂਦੀ। ਉਹ ਤਾਂ ਵੇਖੋ, ਚਲੋ ਕਹਿੰਦੇ ਵੀ ਉਹਦੀ ਵੱਡੀ ਸ਼ਹੀਦੀ ਸੀ, ਆਪਾਂ ਨੂੰ ਤਾਂ ਵੈਸੇ ਇੰਨੀ ਨੌਲੇਜ ਨਹੀਂ, ਕਹਿੰਦੇ ਬਹੁਤ ਸ਼ਹੀਦੀ, ਉਹਦੇ ਕਰਕੇ ਲੋਕਾਂ ਨੇ ਹਵਾ ਬਣ ਗਈ ਪਾ ਕੇ, ਪਰ ਹੁਣ ਨਹੀਂ। ਹੁਣ ਤਾਂ ਕੋਈ ਇਹਨਾਂ ਦਾ ਦੀਪ ਸਿੱਧੂ ਦਾ ਭਰਾ ਤੁਰਿਆ ਫਿਰਦਾ, ਉਹ ਕਹਿੰਦਾ ਮੈਂ ਇਹ ਹੋਊਗਾ, ਪਰ ਹੁਣ ਸ਼ਹੀਦੀਆਂ ਦਾ ਬਹੁਤਾ ਫਰਕ ਕਿਹਨੂੰ ਕਿਹਨੂੰ ਥੋ ਕਰੀ ਆ।
ਦੀਪ ਸਿੱਧੂ ਦੇ ਭਰਾ ਵੱਲ ਨੂੰ ਵੀ ਟਿਕਟ ਦੇ ਦਿੱਤੀ ਗਈ ਆ।
ਹਾਂ।
ਸਰਬਜੀਤ ਸਿੰਘ ਖਾਲਸਾ ਨੇ ਜੋ ਨਵੀਂ ਪਾਰਟੀ ਬਣਾਈ ਆ, ਉਹਨਾਂ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ।
ਉਤਾਰ ਦਿੱਤਾ ਜੀ। ਹਾਂ, ਪਰਸੋਂ ਹੀ ਕਰਕੇ ਐਲਾਨ ਆਏ ਸੀ ਗਿੱਦੜਬਾਹਾ ਜੀ, ਇੱਥੇ ਹੀ ਕਹਿ ਕੇ ਗਏ ਆ, ਨਾਲ ਹੀ ਸੀ ਉਹਨਾਂ ਦੇ।
ਪਿੰਡਾਂ ਦੇ ਵਿੱਚ ਵਿਚਰ ਵੀ ਰਹੇ ਆ, ਹੁੰਗਾਰਾ ਮਿਲ ਸਕਦਾ ਉਹਨਾਂ ਨੂੰ?
ਨਹੀਂ, ਓਡਾ ਨਹੀਂ ਮਿਲਣਾ। ਵੇਖੋ, ਵੈਸੇ ਦੋਨਾਂ ਦਾ ਮੁਕਾਬਲਾ ਹੀ ਅੱਗੇ ਬਾਈ ਚਾਚਾ ਜੀ ਦੱਸ ਕੇ ਹਟੇ ਆ, ਡਿੰਪੀ ਢਿੱਲੋਂ ਦਾ ਰਾਜੇ ਵੜਿੰਗ ਦੇ ਰਹਿਣਾ।
ਜੀ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਨੇ?
ਵਧੀਆ ਜੀ।
ਫਿਰ ਇੱਥੇ ਬੈਠਦੇ ਹੋ ਆ ਕੇ, ਆਨੰਦ ਮਾਣਦੇ ਹੋ ਬੋਹੜਾਂ ਥੱਲੇ?
ਹਾਂਜੀ।
ਕਿਵੇਂ ਆ ਗਿੱਦੜਬਾਹਾ ਜਿਮਨੀ ਚੋਣ ਨੂੰ ਲੈ ਕੇ ਚਰਚਾਵਾਂ ਹੁੰਦੀਆਂ ਇੱਥੇ ਫਿਰ?
ਮਾੜੀਆਂ ਮੋਟੀਆਂ ਹੋ ਹੀ ਜਾਂਦੀਆਂ ਤੇ ਤਰੀਕ ਤਰਾਕ ਨਹੀਂ ਬੱਝੀ ਕੋਈ ਇਹਦੇ।
ਕਿਵੇਂ ਪੰਜਾਬ ਸਰਕਾਰ ਕਿਵੇਂ, ਠੀਕ ਹੈ?
ਬਸ ਠੀਕ ਹੀ ਆ, ਪੰਜਾਬ ਸਰਕਾਰ ਕਿਹੜਾ ਕੰਮ ਕਰੀ ਜਾਂਦੀ ਹੈ।
ਬਜ਼ੁਰਗ ਕਹਿੰਦੇ ਕਿਸਾਨ ਯੂਨੀਅਨ ਦੇ ਵਿੱਚ ਆ ਬਾਪੂ।
ਹੂੰ।
ਠੀਕ ਹੈ।
ਜੂਨੀਅਰ ਚ।
ਕਿਵੇਂ ਪੰਜਾਬ ਸਰਕਾਰ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੀ ਆ?
ਨਹੀਂ ਕਰਦੀ।
ਉਹਦਾ ਕਹਿੰਦੇ ਮੈਂ ਕਿਸਾਨਾਂ ਦਾ ਮੁੰਡਾ, ਸੀਐਮ ਭਗਵੰਤ ਮਾਨ ਤਾਂ ਕਹਿੰਦੇ ਸੀ।
ਨਹੀਂ ਕਰਦੇ।
ਹਾਂਜੀ।
ਕੋਈ ਕੰਮ ਨਹੀਂ ਕਰਦੇ ਸਾਡੇ ਵਾਸਤੇ।
ਕੋਈ ਕੰਮ ਨਹੀਂ ਕਰ ਰਹੇ ਸੀ। ਤੇ ਇੱਥੇ ਕਿਸਾਨ ਬੈਠੇ ਆ, ਪਿੰਡਾਂ ਦੇ ਵਿੱਚ ਬੈਠੇ ਹੁੰਦੇ ਆ, ਤਾਂ ਕਹਿੰਦੇ ਕਿ ਬਹੁਤ ਵਧੀਆ ਕੰਮ ਕਰ ਰਹੇ ਆ ਜੀ।
ਸਾਡੇ ਕੋਈ ਕੀਤਾ ਨਹੀਂ।
ਬਿਜਲੀ ਕਹਿੰਦੇ 8 ਘੰਟੇ ਆਈ ਹੈ, ਕਹਿੰਦੇ ਮੋਟਰ ਤੇ ਆਰਾਮਦਾਰੀ ਨਾਲ ਛੱਡ ਕੇ ਆ ਜਾਂਦੇ ਸੀ।
ਬਿਜਲੀ ਤਾਂ ਆਈ ਹੈ।
ਬਿਜਲੀ ਦਾ ਕੰਮ ਠੀਕ ਕੀਤਾ?
ਬਿਜਲੀ ਦਾ ਕੰਮ ਠੀਕ ਹੈ।
ਤੇ ਫਿਰ ਕਿਸਾਨਾਂ ਨੂੰ ਕਹਿੰਦੇ ਬਿਜਲੀ ਚਾਹੀਦੀ ਹੈ, ਹੋਰ ਤਾਂ ਕੁਝ ਚਾਹੀਦਾ ਨਹੀਂ ਕਹਿੰਦੇ ਸੀ।
ਉਹ ਬਹੁਤ ਕੁਝ ਚਾਹੀਦਾ ਕਿਸਾਨਾਂ ਨੂੰ, ਬਿਜਲੀ ਇਕੱਲੇ ਕਿਉਂ ਚਾਹੀਦੀ ਹੈ?
ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ ਰਾਜਾ ਵੜਿੰਗ ਦਾ ਰਾਜ ਕਿਵੇਂ ਰਿਹਾ ਇੱਥੇ?
ਰਾਜਾ ਵੜਿੰਗ ਦਾ ਵਧੀਆ ਰਿਹਾ।
ਕਿਵੇਂ, ਠੀਕ ਸੀ?
ਠੀਕ ਸੀ।
ਗਿੱਦੜਬਾਹਾ ਹਲਕੇ ਦੇ ਵਿੱਚ ਚੰਗੇ ਕੰਮ ਕੀਤੇ ਆ?
ਹਾਂ, ਚੰਗੇ ਕੀਤੇ ਸਾਰੇ।
ਅਕਾਲੀ ਦਲ ਦਾ ਰਾਜ ਕਿਵੇਂ ਦਾ ਰਿਹਾ ਸੀ?
ਅਕਾਲੀ ਦਲ ਦਾ ਵੀ ਵਧੀਆ ਰਿਹਾ ਸਾਡੇ ਦਾ।
ਪ੍ਰਕਾਸ਼ ਸਿੰਘ ਬਾਦਲ ਨੇ ਰਾਜ ਕੀਤਾ ਸੀ, ਕਿਵੇਂ ਦਾ ਰਿਹਾ?
ਬਹੁਤ ਵਧੀਆ ਜੀ, ਠੀਕ ਸੀਗਾ।
ਕੀ ਕੁਝ ਚੰਗੇ ਕੰਮ ਕੀਤੇ ਪ੍ਰਕਾਸ਼ ਸਿੰਘ ਬਾਦਲ ਨੇ?
ਚੰਗੇ ਹੀ ਕੀਤੇ ਆ ਪਾਣੀ ਦੇ, ਸਾਡੇ ਮੋਟਰਾਂ ਮਾਟਰਾਂ ਦੇ।
ਅੱਜ ਪ੍ਰਕਾਸ਼ ਸਿੰਘ ਬਾਦਲ ਦੁਨੀਆ ਦੇ ਵਿੱਚ ਨਹੀਂ ਰਹੇ, ਸੰਸਾਰ ਨੂੰ ਅਲਵਿਦਾ ਕਹਿ ਗਏ, ਕਿਵੇਂ ਯਾਦ ਆਉਂਦੀ ਹੈ ਉਹਨਾਂ ਦੇ ਚੰਗੇ ਕੰਮਾਂ ਦੀ?
ਹਾਂ, ਯਾਦ ਕਰਦੇ ਆ, ਬਹੁਤ ਲੋਕ ਯਾਦ ਕਰਦੇ ਆ।
ਗਿੱਦੜਬਾਹਾ ਹਲਕੇ ਦੇ ਨਾਲ ਬੜਾ ਪਿਆਰ ਸੀ, ਕਹਿੰਦੇ ਕਿ ਲੋਕ ਉਹਨਾਂ ਦੇ ਕੀਤੇ ਕੰਮਾਂ ਨੂੰ ਚੰਗੇ ਅੱਜ ਕਰਦੇ ਆ ਯਾਦ, ਕਿ ਕਹਿੰਦੇ ਚੰਗਾ, ਪਰ ਅਕਾਲੀ ਦਲ ਨੂੰ ਬੈਕਫੁੱਟ ਤੇ ਕੀਤਾ ਗਿਆ, ਕੀ ਕਾਰਨ ਸਮਝਦੇ ਹੋ ਤੁਸੀਂ?
ਬਸ ਐਂ ਕਾਰਨ ਸਮਝਦੇ ਆ, ਬਸ ਲੀਡਰ ਮਾੜੇ ਆ ਗਏ, ਬਾਦਲ ਸਾਹਿਬ ਚੰਗਾ ਸੀਗਾ।
ਆਪ ਠੀਕ ਸੀ ਬੰਦਾ ਜੀ?
ਬਹੁਤ ਵਧੀਆ ਬੰਦਾ ਜੀ।
ਤੇ ਅੱਜ ਸੁਖਬੀਰ ਸਿੰਘ ਬਾਦਲ ਇੱਥੋਂ ਗਿੱਦੜਬਾਹਾ ਤੋਂ ਚੋਣ ਲੜਦੇ ਆ ਤਾਂ ਕਿਵੇਂ ਦਾ ਰਹੂਗਾ ਮਾਹੌਲ?
ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ ਤਾਂ।
ਸੁਖਬੀਰ ਸਿੰਘ ਬਾਦਲ ਨੂੰ ਲੋਕ ਪਿਆਰ ਕਰਦੇ ਆ, ਪਾਉਣਗੇ ਵੋਟਾਂ ਜੇਕਰ ਗੱਲ ਕੀਤੀ ਜਾਵੇ?
ਨਹੀਂ ਪਾਉਂਦੇ ਲੱਗਦੇ।
ਜੇਕਰ ਮੈਚ ਦੀ ਗੱਲ ਕੀਤੀ ਜਾਵੇ ਗਿੱਦੜਬਾਹਾ ਤੋਂ, ਗਿੱਦੜਬਾਹਾ ਦੇ ਵਿੱਚ ਮੈਚ ਰਾਜਾ ਵੜਿੰਗ, ਸੁਖਬੀਰ ਸਿੰਘ ਬਾਦਲ, ਮਨਪ੍ਰੀਤ ਸਿੰਘ ਬਾਦਲ ਜਾਂ ਡਿੰਪੀ ਢਿੱਲੋਂ ਦੇ ਕਿੰਨਾਂ ਦੇ ਵਿੱਚ ਫਸੇਗਾ?
ਦੋਵਾਂ ਦਾ ਫਸੂਗਾ ਜੀ। ਰਾਜਾ ਵੜਿੰਗ ਤੇ ਡਿੰਪੀ ਢਿੱਲੋਂ।
ਠੀਕ ਹੈ। ਆਮ ਆਦਮੀ ਪਾਰਟੀ ਤੋਂ ਟਿਕਟ ਮਿਲ ਜਾਣੀ ਹੈ ਉਹਨਾਂ ਨੂੰ। ਲੋਕ ਆਮ ਆਦਮੀ ਪਾਰਟੀ ਨੂੰ ਚੰਗੇ ਕੰਮ ਕੀਤੇ ਕਰਕੇ ਵੋਟ ਪਾਉਣਗੇ ਜਾਂ ਡਿੰਪੀ ਢਿੱਲੋਂ ਨੂੰ ਪਾਉਣਗੇ?
ਡਿੰਪੀ ਢਿੱਲੋਂ ਨੂੰ ਪਾਉਣਗੇ।
ਆਮ ਆਦਮੀ ਪਾਰਟੀ ਨੂੰ ਲੋਕ ਨਹੀਂ ਵੋਟਾਂ ਪਾਉਣਗੇ?
ਨਹੀਂ ਪਾਉਂਦੇ।
ਇੱਕ ਗਿੱਦੜਬਾਹਾ ਹਲਕੇ ਦੀ ਖਾਸ ਫਿਤਰਤ ਆ, ਇਹ ਕਹਿੰਦੇ ਕਿ ਭਾਈ ਵੋਟ ਹੈ ਜਿਹੜੀ ਉਹ ਪਾਰਟੀ ਨੂੰ ਨਹੀਂ ਪਾਉਂਦੇ, ਬੰਦੇ ਨੂੰ ਵੋਟ ਪਾਉਂਦੇ ਆ।
ਹਾਂ, ਬੰਦੇ ਨੂੰ ਵੋਟ ਪਾਉਂਦੇ ਆ।
ਡਿੰਪੀ ਢਿੱਲੋਂ ਦਾ ਤੇ ਰਾਜੇ ਵੜਿੰਗ ਦਾ ਪਿਆਰ ਹੈ, ਇਸੇ ਕਰਕੇ ਲੋਕ ਕਹਿੰਦੇ ਬਿਨਾਂ ਪਾਰਟੀ ਤੋਂ ਵੀ ਇਹਨਾਂ ਨੂੰ ਜਿਤਾ ਦੇਣਗੇ, ਪਾਰਟੀ ਦੀ ਲੋੜ ਨਹੀਂ ਹੈਗੀ।
ਬਸ ਹਰੇਕ ਕੋਲ ਖੜ ਕੇ ਜਾਂਦੇ ਆ, ਪਿਆਰ ਚੰਗਾ ਲੋਕਾਂ ਦਾ ਇਹਨਾਂ ਦਾ।